ਜਿਮਨੀ ਚੋਣ ਖਤਮ ਹੁੰਦਿਆਂ ਹੀ ਆਪ ਦੇ ਅੰਦਰ ਬਗਾਵਤ ਵੱਧ ਗਈ ਹੈ ਔਰ ਚੋਣ ਖਤਮ ਹੁੰਦਿਆਂ ਸਾਰ ਹੀ ਪਾਰਟੀ ਦੇ ਅੰਦਰੋਂ ਹੁਣ Bhagwant Maan ਦਾ ਅਸਤੀਫਾ ਮੰਗਿਆ ਜਾ ਰਿਹਾ ਹੈ। ਕੁਝ ਲੀਡਰ ਪਤਾ ਲੱਗਿਆ ਕਿ ਅੱਜ ਫੇਰ ਦਿੱਲੀ ਜਿਹੜਾ ਉਹ ਪਹੁੰਚੇ ਨੇ, ਕਿਸ ਚੀਜ਼ ਨੂੰ ਲੈ ਕੇ ਪਹੁੰਚੇ ਨੇ ਉਸ ਤੇ ਅਹਿਮ ਚਰਚਾ ਕਰਾਂਗੇ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਕੀ ਕਹਿੰਦੇ ਨੇ, ਉਹ ਬਹੁਤ ਅਹਿਮ ਹੈ, Bhagwant Maan ਦੇ ਲਈ ਬਹੁਤ ਅਹਿਮ ਹੈ, ਪੰਜਾਬ ਦੀ ਰਾਜਨੀਤੀ ਦੇ ਲਈ ਬਹੁਤ ਅਹਿਮ ਹੈ, ਵੱਡਾ ਸਿਆਸੀ ਧਮਾਕਾ ਹੈ, ਬਹੁਤ ਅਹਿਮ ਚਰਚਾ ਕਰਨੀ ਆ। ਉਧਰ Aam Aadmi Party ਦੇ ਇੱਕ ਮੌਜੂਦਾ ਵਿਧਾਇਕ ਤੇ ਕੁਝ ਲੀਡਰ Aam Aadmi Party ਨੂੰ ਅਲਵਿਦਾ ਆਖ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਿਆ, ਕਿਹੜੇ ਤੇ ਕਿਉਂ, ਇਸ ਤੇ ਵੀ ਚਰਚਾ ਕਰਨੀ ਆ। ਉਧਰ lawrence ਬਿਸ਼ਨੋਈ ਦੇ ਮੁੱਦੇ ਤੇ Bhagwant Maan ਕਸੂਤੇ ਕਰ ਗਏ ਨੇ, ਬੁਰੇ ਫਸ ਗਈ ਹੈ Bhagwant Maan ਸਰਕਾਰ ਔਰ ਪਤਾ ਲੱਗਿਆ ਕਿ ਐਸਆਈਟੀ ਨੇ ਰਿਪੋਰਟ ਸਬਮਿਟ ਕਰ ਦਿੱਤੀ ਹੈ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਲਾਰੈਂਸ ਦੀ ਇੰਟਰਵਿਊ ਪੰਜਾਬ ਦੀ ਹੀ ਜੇਲ੍ਹ ਦੇ ਵਿੱਚ ਹੋਈ ਸੀ। ਕਿ ਐਜ਼ ਅ ਗ੍ਰਹਿ ਮੰਤਰੀ ਤੇ ਐਜ਼ ਅ ਮੁੱਖ ਮੰਤਰੀ Bhagwant Maan ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਜਿੱਥੇ ਪਾਰਟੀ ਦੇ ਅੰਦਰ ਅਸਤੀਫਾ ਅੱਜ ਮੰਗਿਆ ਜਾ ਰਿਹਾ, ਉੱਥੇ ਹੀ ਪਾਰਟੀ ਦੇ ਬਾਹਰਲੇ ਲੋਕ ਵੀ Bhagwant Maan ਤੋਂ ਇਸ ਮਸਲੇ ਨੂੰ ਲੈ ਕੇ ਅਸਤੀਫਾ ਮੰਗ ਰਹੇ ਨੇ। ਕੀ ਹੋਊਗਾ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਉਧਰ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਵੀ ਗੱਲਬਾਤ ਕਰਨੀ ਹੈ ਕਿ ਕੱਲ ਜਿਸ ਤਰੀਕੇ ਦੇ ਉੱਤੇ ਹਾਲਾਤ ਰਹੇ, ਅਸੀਂ ਵੀ ਉੱਥੇ ਮੌਜੂਦ ਸੀ ਤੇ ਕੀ ਕੁਝ ਜਿਹੜਾ ਉੱਥੇ ਬਣਨ ਜਾ ਰਿਹਾ ਤੇਰਾਂ ਤਰੀਕ ਨੂੰ, ਉਸ ਤੇ ਵੀ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਹੈ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰਗਾ। ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਦੋ ਤਿੰਨ ਦਿਨ ਪਹਿਲਾਂ ਆਪਾਂ ਇੱਕ ਖਬਰ ਕੀਤੀ ਸੀ ਕਿ ਅਠਾਈ ਐਮਐਲਏ ਮੰਤਰੀ ਦਿੱਲੀ ਜਾ ਕੇ Bhagwant Maan ਨੂੰ ਲਾਹੁਣ ਦੀ ਤਿਆਰੀ ਕਰਕੇ ਆਏ ਆ ਔਰ ਉਹ ਸਾਡੀ ਖਬਰ ਦੇ ਉੱਤੇ ਮੋਹਰ ਜਿਹੜੀ ਆ ਕੱਲ ਸ਼ੀਤਲ ਅੰਗੁਰਾਲ ਨੇ ਲਾਈ ਆਪਣੀ ਇੰਟਰਵਿਊ ਦੇ ਵਿੱਚ। ਉਹਨਾਂ ਨੇ ਦੱਸਿਆ ਕਿ ਸੰਧਵਾਂ ਸਾਹਿਬ ਵੀ ਸੀ ਉੱਥੇ, ਕਿਵੇਂ ਦੇਵ ਮਾਨ ਫੁੱਟ ਫੁੱਟ ਰੋਏ ਹੈਗੇ ਆ। ਹੋਰ ਉਹ ਸਾਰੀ ਕਹਾਣੀ ਮੀਟਿੰਗ ਦੀ ਉਹਨਾਂ ਨੇ ਸਾਡੀ ਉਹ ਇੰਟਰਵਿਊ ਦੇ ਵਿੱਚ ਦੱਸੀ ਹੈ, ਜਿਹੜੀ ਰਾਤ ਅਸੀਂ ਪਾਈ, ਉਹ ਸਾਡੇ ਚੈਨਲ ਦੇ ਉੱਪਰ ਲਿਜਾ ਕੇ ਦਰਸ਼ਕ ਦੇਖ ਸਕਦੇ ਆ। ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀ ਇੱਕ ਇੰਟਰਵਿਊ ਜਿਹੜੀ ਹੋਈ ਹੈ, ਉਹਦੇ ਵਿੱਚ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ Bhagwant Maan ਨੂੰ ਬੜੇ ਟਿਕਾ ਕੇ ਠੋਕਿਆ, ਬਹੁਤ ਸਾਰੀਆਂ ਗੱਲਾਂ ਕਹੀਆਂ ਔਰ ਉਹਨਾਂ ਨੇ ਕਿਹਾ ਕਿ Bhagwant Maan ਨੂੰ ਪਾਸੇ ਕਰ ਦੇਣਾ ਚਾਹੀਦਾ ਹੈ। Bhagwant Maan ਬੇਅਦਬੀ ਤੇ ਗੋਲੀकांड ਦੇ ਦੋਸ਼ੀਆਂ ਨਾਲ ਰਲ ਗਏ, ਇਸ ਕਰਕੇ ਉਹਨਾਂ ਨੂੰ ਅਸਤੀਫਾ ਕਹਿੰਦੇ ਦੇ ਦੇਣਾ ਚਾਹੀਦਾ ਹੈ ਔਰ ਪਾਰਟੀ ਨੂੰ ਵੀ ਚਾਹੀਦਾ ਹੈ ਕਿ ਜੇਕਰ ਇੱਕ ਵਿਅਕਤੀ ਨੂੰ ਪਾਸੇ ਕਰਕੇ ਪਾਰਟੀ ਬਚਦੀ ਹੈ ਤਾਂ ਪਾਰਟੀ ਬਚਾ ਲੈਣੀ ਚਾਹੀਦੀ ਹੈ। ਉਹਨਾਂ ਨੇ ਸਿੱਧੇ ਤੌਰ ਤੇ ਅਸਤੀਫਾ ਜਿਹੜਾ ਮੰਗ ਲਿਆ ਔਰ ਕਹਿੰਦੇ ਕਿ ਕੁਝ ਆਗੂ ਅੱਜ ਵੀ ਦਿੱਲੀ ਗਏ ਹੋਏ ਆ ਇਸੇ ਚੀਜ਼ ਨੂੰ ਲੈ ਕੇ, ਹਾਲਾਂਕਿ ਉਹ ਅਸੀਂ ਕਨਫਰਮ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਤੇ ਆਪਾਂ ਗੱਲ ਫੇਰ ਕਰ ਲਾਂਗੇ। ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਵਾਲੀ ਗੱਲ ਤੇ ਜਿਹੜੀ ਅਸਤੀਫੇ ਦੀ ਗੱਲ ਲਗਾਤਾਰ ਹੋਰ ਬਹੁਤ ਸਾਰੀ ਗਿਣਤੀ Aam Aadmi Party ਦੇ ਅੰਦਰ ਮੰਤਰੀਆਂ ਤੇ ਵਿਧਾਇਕਾਂ ਦੀ ਵੱਧ ਗਈ ਹੈ ਭਗਵੰਤ ਦਾ ਅਸਤੀਫਾ ਮੰਗਣ ਵਾਲਿਆਂ ਦੀ, ਕਿਵੇਂ ਦੇਖਦੇ ਹੋ ਪੂਰੀ ਚੀਜ਼?
ਆ ਸੁਖਵਿੰਦਰ ਜੀ, ਕੱਲ੍ਹ ਜਿਹੜੀ ਜਲੰਧਰ ਦੀ ਜਿਮਨੀ ਚੋਣ ਖਤਮ ਹੁੰਦੀ ਹੈ ਔਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਸ਼ੀਤਲ ਅੰਗੁਰਾਲ ਦੀ ਇੰਟਰਵਿਊ ਤੁਸੀਂ ਕੀਤੀ ਜਾਂ ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਦੀ ਇੰਟਰਵਿਊ ਸਾਹਮਣੇ ਆਉਂਦੀ ਹੈ, ਸੁਖਵਿੰਦਰ ਜੀ, ਉਸ ਦੇ ਨਾਲ ਸਾਫ਼ ਜ਼ਾਹਰ ਹੈ ਕਿ ਆਉਂਦੇ ਦਿਨ Bhagwant Maan ਵਾਸਤੇ ਜਿਹੜੇ ਹੈ ਬੜੇ ਮੁਸ਼ਕਲਾਂ ਭਰਪੂਰ ਜਿਹੜੇ ਹੋ ਸਕਦੇ। ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਤੋਂ ਜਿਹੜੇ ਵਿਧਾਇਕ ਨੇ, ਸਮੇਂ-ਸਮੇਂ ਤੇ ਪਾਰਟੀ ਨੀਤੀਆਂ ਦੇ ਉੱਤੇ ਆਪਣੀ ਹੀ ਸਰਕਾਰ ਨੂੰ ਜਿਹੜੇ ਉਹ ਘੇਰਦੇ ਰਹੇ ਆ ਮੁੱਦਿਆਂ ਤੇ, ਜਦੋਂ ਸਰਕਾਰ ਜਿਹੜੀ ਭਟਕ ਜਾਂਦੀ। ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਸਭ ਤੋਂ ਪਹਿਲਾਂ ਤਾਂ ਜੇਕਰ ਚੋਣਾਂ ਦੇ ਸੰਦਰਭ 'ਚ ਗੱਲ ਕਰੀਏ ਤਾਂ ਉਹਨਾਂ ਨੇ ਲੋਕ ਸਭਾ ਦੀਆਂ ਚੋਣਾਂ ਦੇ ਸੰਦਰਭ ਦੇ ਵਿੱਚ ਗੱਲ ਜਿਹੜੀ ਕਰਦੇ ਹੋਏ ਪੂਰਨ ਤੌਰ ਤੇ ਜ਼ਿੰਮੇਵਾਰੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਦੀ ਦੱਸੀ ਆ। ਉਹਨਾਂ ਨੇ ਕਿਹਾ ਕਿ ਤੇਰਾਂ ਜ਼ੀਰੋ ਦੀ ਗੱਲ ਮੁੱਖ ਮੰਤਰੀ ਸਾਹਿਬ ਜਿਹੜੇ ਉਹ ਕਰਦੇ ਸੀ, ਪਰ ਰਿਜ਼ਲਟ ਜਿਹੜੇ ਨੇ ਬਿਲਕੁਲ ਉਸ ਦੇ ਉਲਟ ਆਏ। ਤਾਂ ਇਹ ਜਿਹੜਾ ਮੈਂਡੇਟ ਅੱਜ, ਇਹ ਫਤਵਾ ਜਿਹੜਾ ਲੋਕਾਂ ਦਾ, ਇਹ Aam Aadmi Party ਦੇ ਸਰਕਾਰ ਦੇ ਖਿਲਾਫ ਹੈਗਾ, ਕਿਉਂਕਿ ਜੇਕਰ ਮੁੱਖ ਮੰਤਰੀ ਸਾਹਿਬ ਦੀ ਅਧੀਨ ਜਿਹੜੀ ਟੀਮ ਕੰਮ ਕਰ ਰਹੀ ਹੈ, ਜੇਕਰ ਉਹ ਕੰਮ ਲੋਕਾਂ ਦੇ ਹੋਏ ਹੁੰਦੇ ਤਾਂ ਲੋਕਾਂ ਦਾ ਮੈਂਡੇਟ ਜਿਹੜਾ ਸੀ ਉਹ ਬਿਲਕੁਲ ਉਸ ਤਰੀਕੇ ਦਾ ਹੁੰਦਾ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਸੀ। ਪਰ ਤੁਸੀਂ ਕਹਿੰਦੇ ਕਿ ਦੋ ਸਾਲਾਂ ਦੇ ਵਿੱਚ ਹੀ ਇਹ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲੋਕਾਂ ਦਾ ਮੈਂਡੇਟ ਸਰਕਾਰ ਦੇ ਖਿਲਾਫ ਇਹੋ ਜਿਹਾ ਆਇਆ ਕਿ ਸਰਕਾਰ ਦਾ ਜਿਹੜਾ ਪਤਨ ਹੈ ਉਹ ਸ਼ੁਰੂ ਹੋ ਗਿਆ, ਤੇ ਇਸ ਦੀ ਰਿਸਪੌਂਸਿਬਿਲਿਟੀ ਜਿਹੜੀ ਆ ਸਾਫ਼ ਤੌਰ ਤੇ ਜਿਹੜੀ ਜ਼ਿੰਮੇਵਾਰੀ ਆ ਉਹ ਜਵਾਬਦੇਹੀ ਜਿਹੜੀ ਆ Bhagwant Maan ਦੀ ਬਣਦੀ ਆ, ਕਿਉਂਕਿ ਇਹ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਇਹ Bhagwant Maan ਦੇ ਚਿਹਰੇ ਤੇ ਲੜੀਆਂ ਗਈਆਂ। ਹੁਣ ਇਹਦੇ 'ਚ ਕੋਈ ਦੋ ਰਾਇ ਨਹੀਂ ਹੈ, ਕਿਉਂਕਿ Bhagwant Maan ਹੁਣਾਂ ਨੇ ਇਹ ਚੋਣ ਜਦੋਂ ਮੋਹਾਲੀ 'ਚ ਜਦੋਂ ਚੋਣ ਮੁਹਿੰਮ ਸ਼ੁਰੂ ਹੁੰਦੀ ਆ ਤਾਂ ਉਦੋਂ ਪੂਰਨ ਤੌਰ ਤੇ ਇਹ ਗੱਲ ਕਹੀ ਕਿ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਤੇਰਾਂ ਜ਼ੀਰੋ। ਸਥਿਤੀਆਂ ਦੇਖ ਲਓ ਉਲਟ ਹੋ ਗਈਆਂ, ਲੋਕਾਂ ਦਾ ਫਤਵਾ ਜਿਹੜਾ ਸਰਕਾਰ ਦੇ ਖਿਲਾਫ ਗਿਆ ਔਰ ਦੋ ਸਾਲਾਂ ਦੇ ਵਿੱਚ ਜੋ ਕੁਝ ਹੋਇਆ ਉਸ ਦਾ ਨਤੀਜਾ ਲੋਕ ਸਭਾ ਦੀਆਂ ਚੋਣਾਂ 'ਚ ਜਿਸ ਤਰੀਕੇ ਨਾਲ Aam Aadmi Party ਦੀ ਸਥਿਤੀ ਜਿਹੜੀ ਉਹ ਸਾਹਮਣੇ ਆਈ, ਨੰਬਰ ਇੱਕ। ਦੂਜੇ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੇ ਜਿਹੜੀ ਸਭ ਤੋਂ ਵੱਡੀ ਗੱਲ ਆਪਣੇ ਸਿੱਧੂ ਸਾਹਿਬ ਕੀਤੀ, ਬੜੀ ਵਧੀਆ ਗੱਲ ਕੀਤੀ ਤੇ ਇਹ ਜਿਹੜੀ ਸਰਕਾਰ ਆ, ਇੱਕ ਪਾਸੇ ਤਾਂ ਦਫ਼ਤਰਾਂ 'ਚ ਭਗਤ ਸਿੰਘ ਦੀ ਫੋਟੋ ਲਾਉਂਦੀ ਹੈ, ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੋਟੋ ਉਹ ਲਾਉਂਦੀ ਹੈ, ਪਰ ਕਹਿੰਦੇ ਕਿ ਅਠਾਈ ਸਤੰਬਰ ਨੂੰ ਇਹ ਸੁਖਪਾਲ ਸਿੰਘ ਖਹਿਰੇ ਦੇ ਖਿਲਾਫ ਜਿਹੜਾ ਮੁਕੱਦਮਾ ਕਰਦੇ ਜਿਸ ਦਿਨ ਭਗਤ ਸਿੰਘ ਦਾ ਜਨਮ ਦਿਨ ਸੀ, ਔਰ ਉਸ ਨੂੰ ਬਾਹਰ ਹੀ ਨਹੀਂ ਨਿਕਲਣ ਦਿੱਤਾ। ਜਨਵਰੀ ਮਹੀਨੇ ਦੇ ਵਿੱਚ ਵੀ ਉਸਨੇ ਦੁਬਾਰਾ ਜਦੋਂ ਜੇਲ੍ਹ ਦੇ ਵਿੱਚੋਂ ਜ਼ਮਾਨਤ ਮਿਲਦੀ ਆ, ਅਦਾਲਤ ਵਿੱਚ ਉਸ ਨੂੰ ਦੁਬਾਰਾ ਅਰੈਸਟ ਕਰ ਲਿਆ ਜਾਂਦਾ। ਸਰਕਾਰ ਦੀ ਸਭ ਤੋਂ ਵੱਡੀ ਉਹਨਾਂ ਨੇ ਇਸ ਚੀਜ਼ ਦੇ ਉੱਤੇ ਜਿਹੜੀ ਆ ਕੁਐਸਚਨ ਜਿਹੜਾ ਉਠਾਇਆ ਕਿ ਸਰਕਾਰ ਕਰ ਕੀ ਰਹੀ ਹੈ, ਲੋਕਾਂ ਦੇ ਵਿੱਚ ਕਿਸ ਤਰੀਕੇ ਦੀ ਇਸ ਵੇਲੇ ਸਰਕਾਰ ਦੀ ਜਿਹੜੀ ਪੋਜੀਸ਼ਨ ਬਣੀ। ਤੀਸਰੀ ਗੱਲ ਸਿੱਧੂ ਸਾਹਿਬ ਉਹਨਾਂ ਨੇ ਜਿਹੜੀ
ਉਹ ਕਹਿੰਦੇ ਕਿ ਉਹੀ ਧੱਕਾ ਜਿਹੜਾ ਜਿਹੜਾ ਧੱਕਾ ਇੱਥੇ ਇਹਨਾਂ ਨੇ ਇਹੀ ਕੁਝ ਕੀਤਾ, ਉਹੀ ਕੁਝ ਦਿੱਲੀ ਵੀ ਹੋਇਆ। ਪਰ ਉਹ ਅਰਵਿੰਦ ਕੇਜਰੀਵਾਲ ਦੇ ਬਾਰੇ ਇਹ ਗੱਲਾਂ ਕਹਿੰਦਾ ਨਜ਼ਰ ਆਏ ਆ ਕਿ ਅਰਵਿੰਦ ਕੇਜਰੀਵਾਲ ਨੂੰ ਉਹੀ ਲੋਕ ਫਸਾ ਰਹੇ ਆ ਜਿਨ੍ਹਾਂ ਨੂੰ ਉਹਨਾਂ ਨੇ ਨੇੜੇ ਲਾਇਆ, ਜਾਣੀ ਨੇੜਲੇ ਲੋਕ ਹੀ ਅਰਵਿੰਦ ਕੇਜਰੀਵਾਲ ਨੂੰ ਫਸਾ ਰਹੇ ਆ, ਅੰਦਰਲੇ ਲੋਕ ਹੀ ਉਹਨਾਂ ਦੇ ਖਿਲਾਫ ਬਹੁਤੀਆਂ ਗੱਲਾਂ ਕੱਢ ਕੱਢ ਕੇ ਕਹਿੰਦੇ ਦੇ ਰਹੇ ਆ। ਔਰ ਉਹ ਕਹਿੰਦੇ ਕਿ ਜੇ ਮੇਰੀ ਗੱਲ ਮੰਨੀ ਹੁੰਦੀ, ਕਹਿੰਦੇ ਕਿ ਮੈਂ ਮਨੀਸ਼ ਸਿਸੋਦੀਆ, ਸੰਜੇ ਸਿੰਘ ਹੋਰਾਂ ਨੂੰ ਇਹ ਗੱਲ ਕਹੀ ਸੀ ਕਿ ਤੁਹਾਨੂੰ ਸੀਬੀਆਈ ਨੇ ਜਿਹੜਾ ਉਹ ਚਾਰਜ ਪਰਚਾ ਦਰਜ ਕੀਤਾ ਹੈਗਾ ਜਾਂ ਤੁਹਾਡੇ ਖਿਲਾਫ ਕੇਸ ਦਰਜ ਕੀਤਾ, ਉਹਦੇ ਵਿੱਚ ਐਂਟੀਸਪੇਟਰੀ ਬੇਲ ਲੈ ਲਓ। ਕਹਿੰਦੇ ਕਿ ਪਹਿਲਾਂ ਸੀਬੀਆਈ ਨੇ ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ, ਬਾਅਦ ਦੇ ਵਿੱਚ ਈਡੀ ਨੇ ਕਰ ਲਿਆ, ਕਹਿੰਦੇ ਉਹਨਾਂ ਨੇ ਮੇਰੀ ਮੰਨੀ ਨਹੀਂ। ਕਹਿੰਦੇ ਇਸੇ ਤਰੀਕੇ ਦੇ ਨਾਲ ਹੀ ਮੈਂ ਕਹਿੰਦੇ ਕੇਜਰੀਵਾਲ ਹੋਰਾਂ ਨੂੰ ਵੀ ਜਿਹੜੀ ਸਲਾਹ ਦਿੱਤੀ ਸੀ, ਕਹਿੰਦੇ ਕਿ ਭਾਈ ਤੁਸੀਂ ਈਡੀ ਨੇ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਬਾਅਦ ਦੇ ਵਿੱਚ ਉਹਨਾਂ ਨੂੰ ਸੀਬੀਆਈ ਨੇ ਕਰ ਲਿਆ। ਕਹਿੰਦੇ ਕਿ ਜੇ ਮੇਰੀ ਗੱਲ ਮੰਨੀ ਹੁੰਦੀ ਐਜ਼ ਆ ਕਾਨੂੰਨੀ ਤੌਰ ਤੇ ਤਾਂ ਕਹਿੰਦੇ ਅੱਜ ਆਹ ਦਿਨ ਨਾ ਦੇਖਣਾ ਪੈਂਦਾ। ਪਰ ਕਹਿੰਦੇ ਉਦੋਂ ਜਿਹੜੇ ਸਲਾਹਕਾਰ ਸੀ, ਉਦੋਂ ਕਹਿੰਦੇ ਉਹ ਸੱਤਵੇਂ ਅਸਮਾਨ ਤੇ ਸੀ ਰਾਘਵ ਚੱਢੇ ਹੋਣੀ, ਉਹ ਕਹਿੰਦੇ ਮੇਰੀ ਗੱਲ ਮੰਨੇ ਨਹੀਂ ਤੇ ਕਹਿੰਦੇ ਆਹ ਕੁਝ ਦੇਖਣਾ ਪੈ ਰਿਹਾ ਅਰਵਿੰਦ ਕੇਜਰੀਵਾਲ ਨੂੰ, ਹੁਣ ਆਹ ਦਿਨ ਜਿਹੜੇ ਦੇਖਣੇ ਪੈ ਰਹੇ ਆ। ਔਰ ਇਹ ਗੱਲ ਪੱਕੀ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਲਾਇਰ ਵੀ ਆ, ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਕਾਨੂੰਨੀ ਮਾਹਰ ਵੀ ਆ, ਕੁੰਵਰ ਵਿਜੇ ਪ੍ਰਤਾਪ ਸਿੰਘ ਆਈਪੀਐਸ, ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਆਈਪੀਐਸ ਹੋਣਾ ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਲਾਇਰ ਹੋਣਾ ਉਹਨਾਂ ਨੂੰ ਇੱਕ ਕਾਨੂੰਨੀ ਮਾਹਰ ਦੇ ਤੌਰ ਤੇ ਜਿਹੜਾ ਉਹ ਸਾਬਤ ਕਰਦਾ ਹੈ, ਔਰ ਤਕੜੇ ਪੁਲਿਸ ਅਫਸਰ ਜਿਹੜੇ ਉਹ ਰਹੇ ਹੈਗੇ ਆ ਔਰ ਕਾਨੂੰਨੀ ਦਾਅ ਪੇਚ ਉਹ ਸਾਰੇ ਜਾਣਦੇ ਆ। ਔਰ ਮੈਨੂੰ ਲੱਗਦਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਵਾਕਈ ਜੇ ਕੇਜਰੀਵਾਲ ਦੇ ਨੇੜੇ ਰਹੇ ਹੁੰਦੇ ਜਾਂ ਕੇਜਰੀਵਾਲ ਉਹਨਾਂ ਤੇ ਭਰੋਸਾ ਕਰਦੇ ਜਾਂ ਕੇਜੀ ਕੇਜਰੀਵਾਲ ਉਹਨਾਂ ਦੀ ਗੱਲ ਮੰਨ ਲੈਂਦੇ ਤਾਂ ਆਹ ਦਿਨ ਨਾ ਦੇਖਣੇ ਪੈਂਦੇ। ਕਿਵੇਂ ਦੇਖਦੇ ਹੋ?
ਬਿਲਕੁਲ ਸੁਖਵਿੰਦਰ ਜੀ, ਸਥਿਤੀ ਤੁਸੀਂ ਪੂਰਨ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਦੀ ਜਿਹੜੀ ਬਿਆਨ ਕੀਤੀ ਹੈ, ਜੇਕਰ ਬਤੌਰ ਲਾਇਰ ਦੀ ਵੀ ਗੱਲ ਕਰ ਲਓ, ਉਹ ਤਾਂ ਚਲੋ ਉਹ ਬਾਅਦ ਚ ਬਣਦੇ, ਜੇਕਰ ਬਤੌਰ ਆਈਪੀਐਸ ਤਫਤੀਸ਼ੀ ਅਫਸਰ ਕਿੱਡੇ ਐਸਆਈਯੂ ਟੀਮ ਬੜੀਆਂ ਤੇ ਕਿੰਨੀਆਂ ਉਹਨਾਂ ਨੇ ਜਾਂਚਾਂ ਕੀਤੀਆਂ ਨੇ ਤੇ ਪੁਲਿਸ ਤੌਰ ਦੀ ਜਿਹੜੀ ਜਾਂਚ ਹੁੰਦੀ ਆ, ਪੁਲਿਸ ਦੀਆਂ ਬਰੀਕੀਆਂ ਦੀ, ਉਹ ਪੂਰਨ ਤੌਰ ਤੇ ਜਾਣੂ ਆ। ਤੇ ਜੇਕਰ ਉਹਨਾਂ ਨੇ ਉਸ ਵਕਤ ਅਰਵਿੰਦ ਕੇਜਰੀਵਾਲ ਨੂੰ ਐਂਟੀਸਪੇਟਰੀ ਬੇਲ ਵੱਲੋਂ ਕਿਹਾ, ਉਸ ਤੇ ਸਮਰਥਨ ਨੂੰ ਖਾਸ ਤੌਰ ਤੇ ਰਾਘਵ ਚੱਢਾ, ਮਨੀਸ਼ ਸਿਸੋਦੀਆ ਨੂੰ ਉਹਨਾਂ ਨੂੰ ਕਿਹਾ, ਤੇ ਕਹਿੰਦੇ ਉਹਨਾਂ ਦੀ ਇਸ ਸਲਾਹ ਨੂੰ ਉਹਨਾਂ ਨੇ ਇਸ ਤਰੀਕੇ ਨਾਲ ਉਡਾਇਆ ਕਿ ਜਿਵੇਂ ਇੱਕ ਬੱਚੇ ਦੀ ਸਲਾਹ ਹੈਗਾ, ਮਜ਼ਾਕੀ ਅੰਦਾਜ਼ ਦੇ ਵਿੱਚ ਕੇ ਉਡਾ ਦਿੱਤੀ ਗਈ। ਤੇ ਕਹਿੰਦੇ ਜੇਕਰ ਉਸ ਵਕਤ ਉਹਨਾਂ ਦੀ ਇਹ ਸਲਾਹ ਮੰਨ ਲਈ ਜਾਂਦੀ ਤਾਂ ਸ਼ਾਇਦ ਫਿਰ ਅਰਵਿੰਦ ਕੇਜਰੀਵਾਲ ਨੂੰ ਇਹ ਦਿਨ ਜਿਹੜੇ ਨਾ ਵੇਖਣੇ ਪੈਂਦੇ। ਪਰ ਫਿਰ ਵੀ ਉਹ ਕਹਿੰਦੇ ਕਿ ਮੈਂ ਆਪਣੀ ਪਾਰਟੀ ਦੇ ਨਾਲ ਆ, ਮੈਂ ਅਰਵਿੰਦ ਕੇਜਰੀਵਾਲ ਦੇ ਨਾਲ ਆ। ਸਿੱਧੂ ਸਾਹਿਬ, ਮੇਰੀ ਗੱਲ ਵਿੱਚੋਂ ਕੱਟੀ ਗਈ ਸੀ, ਮੈਂ ਜਿਹੜੀ ਗੱਲ ਕਰ ਰਿਹਾ ਸਾਂ ਪੰਜਾਬ ਦੇ ਸੰਦਰਭ 'ਚ, ਖਾਸ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ, ਜਿਹੜਾ ਕੁਐਸਚਨ ਜਿਹੜਾ ਉਹਨਾਂ ਨੇ ਉਠਾਇਆ, ਜਿਸ ਤਰੀਕੇ ਦੀ ਅਸਤੀਫੇ ਦੀ ਉਹ ਗੱਲ ਕਰ ਰਹੇ ਆ, ਗੱਲ ਫਿਰ ਬਰਗਾੜੀ ਮੋਰਚੇ ਦੀ ਜਿਹੜੀ ਗੱਲ ਆ, ਕੋਟਕਪੂਰਾ ਗੋਲੀकांड ਦੀ ਗੱਲ ਆ, ਜਿਹੜਾ ਹਮੇਸ਼ਾ ਦੁੱਖ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਦਿੱਤਾ। ਕਹਿੰਦਾ ਕਿ ਕਿਸੇ ਵੀ ਸਰਕਾਰ ਨੇ, ਨਾ ਅਕਾਲੀ ਸਰਕਾਰ ਨੇ, ਨਾ ਕਾਂਗਰਸ ਸਰਕਾਰ ਨੇ, ਕਹਿੰਦਾ ਹੁਣ ਤੇ ਆਪਣੀ ਸਰਕਾਰ, ਕਹਿੰਦੇ ਆਪਣੀ ਸਰਕਾਰ ਨੇ ਇਸ ਮੁੱਦੇ ਤੇ ਕਦੇ ਵੀ ਇਨਸਾਫ ਜਿਹੜਾ ਲੋਕਾਂ ਨੂੰ ਨਹੀਂ ਦਿੱਤਾ। ਈਵਨ ਕਿ Bhagwant Maan ਹੋਣਾ ਦੀ ਜਿਹੜੀ ਆ, ਅਸੀਂ ਕਹਿ ਸਕਦੇ ਕਿ ਜਿਹੜੀ ਟੀਮ ਆ, ਕਾਨੂੰਨੀ ਟੀਮ, ਜਿਹੜੀ ਲੀਗਲ ਟੀਮ ਆ, ਉਹਨਾਂ ਨੇ ਇਸ ਕੇਸ ਨੂੰ ਇੰਨੇ ਕਮਜ਼ੋਰ ਤਰੀਕੇ ਨਾਲ ਲੜਿਆ ਕਿ ਇਹ ਜਿਹੜੀ ਕੇਸ ਆ ਇਹ ਬਿਲਕੁਲ ਪੁੱਠਾ ਜਿਹੜਾ ਪੈ ਰਿਹਾ ਤੇ ਇਸ ਤਰੀਕੇ ਨਾਲ ਲੱਗ ਰਿਹਾ ਕਿ ਜਿਵੇਂ Bhagwant Maan ਹੋਣੀ ਖੁਦ ਉਹਨਾਂ ਲੋਕਾਂ ਨਾਲ ਰਲ ਗਏ। ਤਾਂ ਕਹਿੰਦੇ ਮੈਂ ਇਹ ਗੱਲ ਪਹਿਲਾਂ ਵੀ ਕਹੀ ਸੀ ਕਿ ਜੇਕਰ ਤੁਸੀਂ ਲੋਕਾਂ ਨਾਲ ਉਹਨਾਂ ਚੋਣਾਂ ਦੇ ਵਿੱਚ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਮੈਨੂੰ ਨਾਲ ਲੈ ਲੈ ਕੇ ਹਰ ਥਾਂ ਤੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਚੌਵੀਆਂ ਘੰਟਿਆਂ 'ਚ ਇਨਸਾਫ ਦੇਵਾਂਗੇ ਕਿ ਸਾਡੇ ਕੋਲ ਆਹ ਅਫਸਰ ਹੈਗਾ ਕਿ ਜਿਸ ਨੇ ਇਸ ਸਾਰੇ ਮਾਮਲੇ ਦੀ ਤਫਤੀਸ਼ ਕੀਤੀ ਹੈ। ਤੇ ਕਹਿੰਦੇ ਜੇਕਰ ਹੁਣ ਢਾਈ ਸਾਲ ਬੀਤ ਜਾਣ ਤੋਂ ਬਾਅਦ ਲੋਕੀ ਪੂਰਨ ਤੌਰ ਤੇ Aam Aadmi Party ਦੇ ਇਸ ਸੱਚ ਨੂੰ ਜਾਣ ਚੁੱਕੇ ਆ ਕਿ ਸਰਕਾਰ ਦੀ ਨੀਅਤ ਕਿਹੋ ਜਿਹੀ ਆ। ਤੇ ਕਹਿੰਦੇ ਇਸ ਤਰੀਕੇ ਨਾਲ ਮੈਂ ਕਿਹਾ ਸੀ ਕਿ ਜੇਕਰ ਤੁਸੀਂ ਵੀ ਇਨਸਾਫ ਨਹੀਂ ਦੇ ਸਕਦੇ ਤਾਂ ਫਿਰ Bhagwant Maan ਹੋਣਾ ਨੂੰ ਅਸਤੀਫਾ ਜਿਹੜਾ ਉਹ ਦੇ ਦੇਣਾ ਚਾਹੀਦਾ ਹੈਗਾ। ਇਹ ਆਪਣੇ ਆਪ ਦੇ ਵਿੱਚ ਸਿੱਧੂ ਸਾਹਿਬ ਬੜੀ ਵੱਡੀ ਜਿਹੜੀ ਗੱਲ ਹੈਗੀ ਆ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਜਿਸ ਤਰੀਕੇ ਨਾਲ ਕਿਹਾ ਉਹਨਾਂ ਨੇ ਤਾਂ ਚਲੋ ਕਹਿਣਾ ਕੀ ਆ, ਪੰਜਾਬ ਦੇ ਸਾਰੇ ਲੋਕ ਚਾਹੁੰਦੇ ਆ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਹਰ ਥਾਂ ਤੇ ਉਹਨਾਂ ਦੀ ਜਿਹੜੀ ਫੋਟੋ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਅਰਵਿੰਦ ਕੇਜਰੀਵਾਲ ਹੋਣਾ ਦੇ ਨਾਲ ਲਾਈ ਗਈ, ਹਰ ਥਾਂ ਤੇ ਉਹਨਾਂ ਨੂੰ ਖੜਿਆ ਗਿਆ ਔਰ ਦੱਸਿਆ ਗਿਆ। ਔਰ ਲੋਕ ਜਿਹੜੇ ਸੀ ਬਰਗਾੜੀ ਕਾਂਡ ਜਾਂ ਕੋਟਕਪੂਰਾ, ਬਹਿਬਲ ਕਲਾਂ, ਗੋਲੀ ਕਾਂਡ ਨਾਲ ਭਾਵੁਕ ਪੱਧਰ ਤੇ ਜੁੜੇ ਆ, ਬੇਸ਼ੱਕ ਉਹ ਫਰੀਦਕੋਟ ਦੇ ਲੋਕ ਹੋਣ, ਚਾਹੇ ਉਹ ਗੁਰਦਾਸਪੁਰ ਦੇ ਲੋਕ ਹੋਣ, ਚਾਹੇ ਬਠਿੰਡੇ ਦੇ ਹੋਣ, ਚਾਹੇ ਕਿਸੇ ਦੇ ਵੀ ਹੋਣ। ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਜਾਂਦਾ ਸੀ ਤਾਂ ਸਿਆਸੀ ਰਾਹ Aam Aadmi Party ਨੇ ਠੋਕ ਕੇ ਕੁੰਵਰ ਵਿਜੇ ਪ੍ਰਤਾਪ ਦਾ ਲਿਆ ਤੇ ਉਹਦੀ ਹੀ ਬਦੌਲਤ ਹੀ ਜਿਹੜੇ ਇਕਾਨਵੇਂ ਵਿਧਾਇਕ ਜਿਹੜੇ ਨੇ ਉਹ ਚੁਣ ਕੇ ਜਿਹੜੇ ਆ ਉਹ ਆਉਂਦੇ ਨੇ। ਇੱਕ ਲੋਕਾਂ ਦਾ ਸਪਸ਼ਟ ਮੈਂਡੇਟ ਜਿਹੜਾ ਸੀ ਉਸ ਪੱਖ 'ਚ ਕਿ ਹਾਂ ਵੀ ਇਨਸਾਫ ਮਿਲੂਗਾ। ਤੇ ਉਹਨਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਗੱਲ
ਪਰ ਇੱਕ ਬਹੁਤ ਅਹਿਮ ਗੱਲ ਉਹਨਾਂ ਨੇ ਕੀਤੀ ਅਣਖ ਸਾਹਿਬ, ਬਹੁਤ ਅਹਿਮ ਗੱਲ ਕੀਤੀ। ਉਹ ਕਹਿੰਦੇ ਕਿ ਬਰਗਾੜੀ ਅਤੇ ਬੇਅਦਬੀ ਮੁੱਦਿਆਂ ਤੇ Bhagwant Maan ਵਿਰੋਧੀਆਂ ਨਾਲ ਰਲ ਗਏ, ਕਹਿੰਦੇ ਇਸ ਕਰਕੇ ਅਸਤੀਫਾ ਦੇ ਦੇਣਾ ਚਾਹੀਦਾ ਹੈ। ਔਰ ਕਹਿੰਦੇ ਕਿ ਇਹੀ ਕਾਰਨ ਹੈ ਕਿ ਇਸ ਮਸਲੇ ਦੇ ਉੱਪਰ ਹੱਲ ਨਾ ਕਰਨਾ ਤਾਂ ਇਹ Bhagwant Maan ਨੂੰ ਭੁਗਤਣਾ ਪੈ ਗਿਆ। ਆਪਾਂ ਲਗਾਤਾਰ ਇਹ ਗੱਲਾਂ ਕਰਦੇ ਰਹੇ ਹਾਂ ਕਿ ਜਿਹਨੇ ਵੀ ਬੇਅਦਬੀ, ਉਹ ਅਰਦਾਸ ਕੰਮ ਕਰਦੀ ਹੈ ਕਿ ਜਿਹਨੇ ਬੇਅਦਬੀ ਤੇ ਗੋਲੀकांड ਦੇ ਮੁੱਦੇ ਤੇ ਸਿਆਸਤ ਕੀਤੀ ਹੈ ਉਹਦਾ ਰਹਿੰਦਾ ਕੱਖ ਨਹੀਂ। ਔਰ ਆਪਾਂ ਵਾਰ-ਵਾਰ ਇਸ ਸਰਕਾਰ ਨੂੰ ਵੀ ਵਾਰਨ ਕਰਦੇ ਰਹੇ ਹਾਂ ਕਿ ਭਾਈ ਰਹਿਣਾ ਤੁਹਾਡਾ ਵੀ ਕੱਖ ਨਹੀਂ ਔਰ ਰਿਹਾ ਵੀ ਨਹੀਂ। ਔਰ ਬਹੁਤੇ ਲੋਕ ਸੋਚਦੇ ਆ ਕਿ ਸ਼ਾਇਦ ਇਹ ਹੁਣ ਮੁੱਦਾ ਨਹੀਂ ਰਿਹਾ, ਪਰ ਤੁਸੀਂ ਦੇਖ ਲਓ ਕਿ ਖਡੂਰ ਸਾਹਿਬ, ਤੁਸੀਂ ਦੇਖ ਲਓ ਕਿ ਫਰੀਦਕੋਟ ਦੀ ਖਾਸ ਕਰਕੇ ਜਿਹੜੀ ਇਹ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਬੇਅਦਬੀਆਂ ਦਾ ਮੁੱਦਾ ਜਿਹੜਾ ਉਹ ਹਾਵੀ ਰਿਹਾ ਔਰ ਉੱਥੇ ਰਵਾਇਤੀ ਪਾਰਟੀਆਂ ਦਾ ਕੀ ਕੀ ਬਣਿਆ ਆਪਾਂ ਸਭ ਕੁਝ ਦੇਖਿਆ ਹੀ ਹੈ। ਪਰ ਉਹਨਾਂ ਨੇ ਇਹ ਵੀ ਗੱਲ ਕਹਿਤੀ ਹੈ ਕਿ ਭਾਈ ਅਸਤੀਫਾ ਹੁਣ Bhagwant Maan ਨੂੰ ਦੇ ਦੇਣਾ ਚਾਹੀਦਾ ਔਰ ਪਾਰਟੀ ਨੂੰ ਵੀ ਚਾਹੀਦਾ ਹੈ ਕਿ ਜੇਕਰ ਇੱਕ ਵਿਅਕਤੀ ਨੂੰ ਪਾਸੇ ਕਰਕੇ ਜਿਹੜੀ ਉਹ ਪਾਰਟੀ ਜੇ ਬਚਦੀ ਹੈ ਤਾਂ ਉਹ ਜ਼ਿਆਦਾ ਮਹੱਤਵਪੂਰਨ ਹੈ, ਉਹ ਜ਼ਿਆਦਾ ਜ਼ਰੂਰੀ ਹੈ। ਇੱਕ ਪਾਸੇ ਅਠਾਈ ਤੀਹ ਬੰਦਿਆਂ ਦਾ ਉਹ ਵੱਡਾ ਧੜਾ ਜਿਹੜਾ ਮੁੱਖ ਮੰਤਰੀ ਨੂੰ ਹਟਾਉਣ ਦੀ ਗੱਲ ਕਰ ਰਿਹਾ ਔਰ ਦੂਜੇ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀ ਇਹ ਸਲਾਹ, ਮੈਨੂੰ ਲੱਗਦਾ ਹੈ ਕਿ ਭਗਵੰਤ ਦਾ ਸਫ਼ਰ ਐਜ਼ ਆ ਮੁੱਖ ਮੰਤਰੀ ਬੜਾ ਥੋੜਾ ਰਹਿ ਗਿਆ ਲੱਗ ਰਿਹਾ।
ਸੁਖਵਿੰਦਰ ਜੀ, ਜਿਹੋ ਜਿਹੇ ਹਾਲਾਤ ਬਣ ਰਹੇ ਆ ਉਦੋਂ ਤੋਂ ਤਾਂ ਬਿਲਕੁਲ ਤੁਹਾਡੀ ਗੱਲ ਠੀਕ ਲੱਗਦੀ ਹੈ। ਔਰ ਖਾਸ ਤੌਰ ਤੇ ਜਿਹੜੀ ਤੇਰਾਂ ਤਰੀਕ ਦੀ ਆ ਨਤੀਜੇ ਆਉਣੇ ਇਸ ਜਿਮਨੀ ਚੋਣ ਤੇ, ਅਸੀਂ ਕੱਲ੍ਹ ਦੇ ਪ੍ਰੋਗਰਾਮ 'ਚ ਵੀ ਮੈਂ ਲਖਵਿੰਦਰ ਹੋਣਾ ਨਾਲ ਗੱਲ ਕੀਤੀ ਸੀ ਕਿ ਤੇਰਾਂ ਤਰੀਕ ਦੇ ਜਿਹੜੇ ਨਤੀਜੇ ਹੋਣਗੇ Bhagwant Maan ਦੇ ਸਿਆਸੀ ਭਵਿੱਖ ਨੂੰ ਤੈਅ ਕਰਨਗੇ। ਜੇ ਤਾਂ ਸਿੱਧੂ ਸਾਹਿਬ ਨਤੀਜੇ Aam Aadmi Party ਜਾਂ ਮੁੱਖ ਮੰਤਰੀ ਦੀ ਇੱਛਾ ਦੇ ਅਨੁਸਾਰ ਆਉਂਦੇ ਆ, ਫਿਰ ਤਾਂ ਥੋੜਾ ਜਿਹਾ ਟਿਕਾਓ ਜਿਹੜਾ ਮਿਲ ਸਕਦਾ ਕਿ ਹਾਂ ਵੀ ਠੀਕ ਹੈ, ਕੋਈ ਗੱਲ ਨਹੀਂ, ਸੀਟ ਇਹਨਾਂ ਨੇ ਕੱਢ ਲਈ, ਸਾਮ ਦਾਮ ਦੰਡ ਭੇਦ ਦੀ ਨੀਤੀ ਅਪਣਾ ਕੇ ਜਿੱਦਾਂ ਮਰਜ਼ੀ ਕੱਢ ਲਈ। ਤੇ ਜੇ ਨਤੀਜੇ ਲੋਕ ਸਭਾ ਦੀਆਂ ਚੋਣਾਂ ਵਰਗੇ ਆਉਂਦੇ ਨੇ, ਜੇਕਰ Aam Aadmi Party ਤੋਂ ਹਰਦੀ ਆ ਤਾਂ ਸੁਖਵਿੰਦਰ ਜੀ ਫਿਰ ਪਾਰਟੀ ਦੇ ਵਿੱਚ ਇਹ ਅਠਾਈਆਂ ਵਾਲਾ ਗੱਲ ਜਿਹੜੀ ਸ਼ੀਤਲ ਅੰਗੁਰਾਲ ਹੁਣੀ ਕਰ ਰਹੇ ਆ, ਇਹ ਅਠਾਈ ਤੇ ਫਿਰ ਛਪੰਜਾ ਵੀ ਹੋ ਸਕਦੇ ਆ, ਫਿਰ ਉਸ ਤੋਂ ਗਾਂਹ ਵੀ ਹੋਏਗਾ, ਕਿਉਂਕਿ ਫਿਰ ਲੀਡਰਸ਼ਿਪ ਦੇ ਉੱਠ ਸਵਾਲ ਜਿਹੜੇ ਉੱਠਣੇ ਉਹ ਲਾਜ਼ਮੀ ਹੋ ਜਾਣੇ, ਵਾਜਬ ਹੋ ਜਾਣੇ ਆ। ਸਵਾਲ ਤਾਂ ਹੁਣ ਵੀ ਉੱਠ ਰਹੇ ਆ ਕਿ ਜਿਸ ਤਰੀਕੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਤੇਰਾਂ ਜ਼ੀਰੋ ਦੀ ਗੱਲ ਕਰਦੇ ਆ, ਲੋਕ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਦੀ ਪੂਰਨ ਜ਼ਿੰਮੇਵਾਰੀ ਮੁੱਖ ਮੰਤਰੀ ਸਾਹਿਬ ਦੇ ਸਿਰ ਤੇ ਸੁੱਟੀ ਹੈ ਕਿ ਹਾਂ ਭਾਈ, ਕਿਉਂਕਿ ਇਹ ਚੋਣ ਜਿਹੜੀ ਲੋਕ ਸਭਾ ਦੀ ਚੋਣਾਂ ਦੀ ਉਹਨਾਂ ਦੇ ਸਿਰ ਤੇ ਲੜੀ ਗਈ, ਉਹਨਾਂ ਦੀਆਂ ਫੋਟੋਆਂ ਜਿਹੜੀਆਂ ਸਾਰੇ ਪਾਸੇ ਲਾਈਆਂ ਗਈਆਂ। ਇਹ ਸਿਰਫ ਇੱਕ ਵਿਧਾਇਕ ਗੱਲ ਜਿਹੜਾ ਕਰ ਰਿਹਾ, ਸ਼ਰੇਆਮ ਗੱਲ ਕਰ ਰਿਹਾ ਔਰ ਠੋਕ ਕੇ ਗੱਲ ਕਰ ਰਿਹਾ। ਦੂਜੇ ਪਾਸੇ ਜਿਹੜੇ ਇਹ ਅਠਾਈ ਵਿਧਾਇਕ ਨੇ ਜਿਹੜੇ ਚੁੱਪ ਚਪੀਤੇ ਦਿੱਲੀ ਦੇ ਸੰਪਰਕ ਨੇ, ਇਹ ਇਹ ਵੀ ਅਜੇ ਚੁੱਪ ਨੇ, ਕਿਉਂਕਿ ਅਜੇ ਲੱਗਦਾ ਕਿ Bhagwant Maan ਹੋਣਾ ਦਾ ਸ਼ਾਇਦ ਉੱਤੇ ਹਾਈਕਮਾਨ ਨਾਲ ਕੋਈ ਗੱਲ ਠੀਕ ਹੈ ਜਾਂ ਹਾਈਕਮਾਨ ਇੰਨੇ ਜੋਗੀ ਨਹੀਂ ਹੈਗੀ Bhagwant Maan ਦੇ ਖਿਲਾਫ ਕੋਈ ਐਕਸ਼ਨ ਲੈ ਸਕੇ। ਪਰ ਹਾਂ, ਜੇਕਰ ਤੇਰਾਂ ਤਰੀਕ ਨੂੰ ਨਤੀਜੇ Aam Aadmi Party ਦੇ ਖਿਲਾਫ ਜਾਂਦੇ ਆ ਤਾਂ ਸਿੱਧੂ ਸਾਹਿਬ ਇਹ ਅਠਾਈ ਵਿਧਾਇਕਾਂ ਦੀ ਜਿਹੜੀ ਗਿਣਤੀ ਆ ਇਹ ਛਪੰਜਾ ਤੱਕ ਜ਼ਰੂਰ ਪਹੁੰਚੇਗੀ, ਕਿਉਂਕਿ ਜਿਹੜੇ ਹਾਲਾਤ ਜਿਹੜੇ ਬਣ ਚੁੱਕੇ ਨੇ, ਕਿਉਂਕਿ ਉੱਪਰ ਵੀ ਜਿਹੜੀਆਂ ਸਥਿਤੀਆਂ ਨੇ ਇਸ ਤਰੀਕੇ ਨਾਲ ਲੱਗ ਰਹੀਆਂ ਨੇ ਕਿ ਜਿਹੜੀ ਹਾਈਕਮਾਨ ਆ, ਖਾਸ ਤੌਰ ਤੇ Bhagwant Maan ਦੇ ਰਵੱਈਆ, ਜਿਸ ਤਰੀਕੇ ਨਾਲ ਉਹਨਾਂ ਨੇ ਡਾਕਟਰ ਸੰਦੀਪ ਪਾਠਕ ਨਾਲ ਇਸ ਜਿਮਨੀ ਚੋਣ ਤੋਂ ਪਹਿਲਾਂ ਦਾ ਰਵੱਈਆ ਕੀਤਾ, ਉਸ ਕਰਕੇ ਹਾਈ ਕਮਾਨ ਵੀ ਜਿਹੜੀ ਆ ਉਹ ਦੂਰੀ ਬਣਾ ਰਹੀ ਆ। ਸੋ ਸੁਭਾਵਿਕ ਆ
ਔਰ ਉਹਨਾਂ ਨੇ ਅਣਖੀ ਸਾਹਿਬ ਉਹਨੇ ਕਲੀਅਰ ਕੀਤੀ ਉਹਦੇ ਵਿੱਚ ਗੱਲ, ਉਹ ਕਹਿੰਦੇ ਕਿ ਇਹ ਤੁਹਾਨੂੰ ਗਿਣਤੀ ਹੋਈ ਅਠਾਈਆਂ ਦੀ ਨਜ਼ਰ ਆ ਰਹੀ ਆ, ਪਰ ਤੁਸੀਂ ਜੇ ਇਕੱਲੇ ਇਕੱਲੇ ਵਿਧਾਇਕ ਨੂੰ ਗਿਣ ਕੇ ਪੁੱਛੋ ਤਾਂ ਇਹ ਕਹਿੰਦੇ ਗਿਣਤੀ ਪਚਾਸੀ ਨੱਬੇ ਤੱਕ ਹੀ ਪਹੁੰਚ ਜਾਣੀ ਆ। ਇਕੱਲੇ Bhagwant Maan ਹੀ ਖੁਸ਼ ਨੇ ਆਪਣੇ ਆਪ ਤੋਂ ਔਰ ਹੋਰ ਉਹਨਾਂ ਦੇ ਨਾਲ ਕੋਈ ਬੰਦਾ ਨਹੀਂ ਹੈਗਾ, ਉਹ ਕਹਿੰਦੇ। ਤੇ ਬੜੀਆਂ ਉਹਨਾਂ ਨੇ ਗੱਲਾਂ ਉਹਨਾਂ ਨੇ ਕੀਤੀਆਂ ਨੇ। ਤੇ ਪਰ ਅਣਖ ਸਾਹਿਬ, ਇਹ ਹਾਲਾਤ ਜਿਹੜੇ ਵਾਕਈ ਵਿਗੜਦੇ ਜਾ ਰਹੇ ਆ ਪੰਜਾਬ ਦੇ ਵਿੱਚ। ਅੱਜ ਦੇਖਦੇ ਆ ਕਿ ਅੱਜ ਕਹਿੰਦੇ ਲੀਡਰਸ਼ਿਪ ਉੱਥੇ ਸੱਦੀ ਹੋਈ ਹੈ ਔਰ ਕਿਸੇ ਵੀ ਵੇਲੇ ਜਿਹੜੇ ਇਸ ਚੀਜ਼ ਨੂੰ ਲੈ ਕੇ ਜਿਹੜੇ ਉਹ ਪਟਾਕੇ ਪੈ ਸਕਦੇ ਹੈਗੇ ਆ। ਰਾਘਵ ਚੱਢੇ ਨੂੰ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਦੋਸ਼ੀ ਠਹਿਰਾਇਆ। ਉਹ ਕਹਿੰਦੇ ਕਿ ਅੱਜ ਤੱਕ ਜੋ ਕੁਝ ਪੰਜਾਬ ਦੇ ਵਿੱਚ ਹੋਇਆ ਰਾਘਵ ਚੱਢੇ ਨੇ ਤੇ Bhagwant Maan ਨੇ ਰਲ ਕੇ ਕੀਤਾ, ਔਰ ਇਹ ਇਹ ਮੌਜੂਦਾ ਹਾਲਾਤਾਂ ਦੇ ਕਰਕੇ ਜੋ ਮੌਜੂਦਾ ਹਾਲਾਤ ਨੇ ਉਹਨਾਂ ਦੇ ਜ਼ਿੰਮੇਵਾਰ ਕਹਿੰਦੇ Bhagwant Maan ਤੇ ਰਾਘਵ ਚੱਢਾ ਨੇ। ਔਰ ਇਹ ਗੱਲਾਂ ਉਹਨਾਂ ਨੇ ਕਹੀਆਂ ਹੈਗੀਆਂ ਔਰ ਇਹ ਵੀ ਗੱਲਾਂ ਉਹਨਾਂ ਨੇ ਕਹੀਆਂ ਨੇ ਕਿ ਭਾਈ Aam Aadmi Party ਹੁਣ ਕਹਿੰਦੇ ਰਾਸ਼ਟਰੀ ਟੈਕਨੀਕਲ ਤੌਰ ਤੇ ਰਾਸ਼ਟਰੀ ਰਾਸ਼ਟਰੀ ਪਾਰਟੀ ਰਹੀ ਨਹੀਂ, ਕਾਗਜ਼ਾਂ 'ਚ ਜ਼ਰੂਰ ਹੈਗੀ ਹੈ। ਕਹਿੰਦੇ ਕਿ ਟਰੈਪ ਦੇ ਵਿੱਚ ਆ ਗਈ ਹੈ ਕਾਂਗਰਸ ਤੇ। ਸਿਰਫ ਕਹਿੰਦੇ ਜਿੱਥੇ ਅਸੀਂ ਤਿੰਨ ਸੌ ਸੀਟਾਂ ਲੜਦੀਆਂ ਸੀ ਉੱਥੇ ਅਸੀਂ ਵੀਹ ਬਾਈ ਸੀਟਾਂ ਜਿਹੜੀਆਂ ਉਹ ਲੜੀਆਂ ਨੇ। ਕਹਿੰਦੇ ਲੜਦੇ ਤਾਂ ਸਹੀ, ਰਿਜ਼ਲਟ ਜੋ ਮਰਜ਼ੀ ਆਉਂਦਾ, ਪਰ ਇਹ ਆ ਵੀ ਗੱਲਾਂ ਇਹ ਆ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਪੂਰੀ ਗੱਲਾਂ ਤਾਂ ਸਹੀ ਕਹਿ ਰਹੇ ਆ। ਔਰ ਦੂਜੇ ਪਾਸੇ ਅਣਖੀ ਸਾਹਿਬ ਦਿੱਲੀ ਦੇ ਵਿੱਚ ਵੀ ਇਹਨਾਂ ਦਾ ਭੋਗ ਜਿਹਾ ਪੈਂਦਾ ਨਜ਼ਰ ਹੀ ਆ ਰਿਹਾ। ਉੱਥੇ ਵੀ ਕਹਿੰਦੇ ਇੱਕ ਮੌਜੂਦਾ ਵਿਧਾਇਕ ਤੇ ਕੁਝ ਵੱਡੇ ਆਪ ਦੇ ਲੀਡਰ ਜਿਹੜੇ ਆ ਉਹ ਆਪ ਛੱਡ ਕੇ ਭਾਜਪਾ ਚਲੇ ਗਏ।
ਸੁਖਵਿੰਦਰ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਨੇ ਜਿਹੜਾ ਰਾਘਵ ਚੱਢਾ ਤੇ ਇਲਜ਼ਾਮ ਕਹਿੰਦੇ, ਮੈਂ ਇਲਜ਼ਾਮ ਨਹੀਂ ਲਾ ਰਿਹਾ, ਮੈਂ ਸੱਚ ਕਹਿ ਰਿਹਾ। ਹੁਣ ਇੰਨੀ ਤਗੜੀ ਗੱਲ ਕੈਮਰੇ ਤੇ ਆਣ ਕੇ ਠੋਕ ਕੇ ਕਹਿਣੀ ਸੁਖਵਿੰਦਰ ਜੀ ਮਾਇਨੇ ਰੱਖਦੀ ਆ, ਔਰ ਉਹ ਵੀ ਆਪਣੀ ਹੀ ਪਾਰਟੀ ਦੇ ਵਿਧਾਇਕ ਨੇ। ਤੇ ਜੇਕਰ ਕੁੰਵਰ ਵਿਜੇ ਪ੍ਰਤਾਪ ਸਿੰਘ ਰਾਘਵ ਚੱਢਾ ਦੇ ਉੱਤੇ ਤੇ Bhagwant Maan ਦੇ ਉਂਗਲ ਉਠਾਈ ਆ ਤਾਂ ਸੁਭਾਵਿਕ ਆ ਕਿ ਫਿਰ ਇਹ ਗੱਲਾਂ ਬਿਲਕੁਲ ਸੱਚ ਨੇ। ਤੇ ਜੇਕਰ ਪਾਰਟੀ ਬਚਾਉਣੀ ਆ ਤਾਂ ਫਿਰ ਵਾਕਿਆ ਹੀ ਇੱਕ ਦੋ ਨੇਤਾਵਾਂ ਨੂੰ ਥਾਂ ਥਾਂ ਜਿਹੜਾ ਉਹ ਜ਼ਰੂਰ ਕਰ ਦੇਣਾ ਚਾਹੀਦਾ। ਹੁਣ ਗੱਲ ਕਰਦੀ ਹੈ ਦਿੱਲੀ ਦੀ, ਜਿਹੜੀ ਤੁਸੀਂ ਗੱਲ ਕੀਤੀ। ਦਿੱਲੀ 'ਚ Aam Aadmi Party ਨੂੰ ਇੰਨਾ ਤਗੜਾ ਝਟਕਾ ਮੈਂ ਕਹੂੰਗਾ ਲੱਗਾ ਹੈ ਕਿ ਸ਼ਾਇਦ ਉਹ ਪੰਜਾਬ 'ਚ ਵੀ ਕਦੇ ਨਹੀਂ ਇਸ ਤਰੀਕੇ ਦਾ ਲੱਗਾ। ਇੱਕ ਮੌਜੂਦਾ ਵਿਧਾਇਕ ਤੇ ਇੱਕ ਸਾਬਕਾ ਮੰਤਰੀ, ਦੂਜੇ ਪਾਸੇ ਇੱਕ ਮੌਜੂਦਾ ਕਾਉਂਸਲਰ ਤੇ ਇੱਕ ਵਿਧਾਇਕ ਦੀ, ਇੱਕ ਮੰਤਰੀ ਦੀ ਜਿਹੜੀ ਸਾਬਕਾ ਵਿਧਾਇਕ ਪਤਨੀ ਜਿਹੜੀ ਆ ਉਹ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ। ਤੇ ਜਿਹੜੇ ਮੰਤਰੀ ਦੀ ਅਸੀਂ ਗੱਲ ਕਰ ਰਹੇ ਹਾਂ ਉਹਨੇ ਅਸਤੀਫਾ ਇਸ ਕਰਕੇ ਦਿੱਤਾ ਸੀ ਸਿੱਧੂ ਸਾਹਿਬ ਕਿ ਜਦੋਂ ਅਰਵਿੰਦ ਕੇਜਰੀਵਾਲ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਕਰਪਸ਼ਨ ਦੇ ਦੋਸ਼ ਲੱਗੇ, ਉਹ ਬੰਦਾ ਉਸ ਵਕਤ ਰਿਜ਼ਾਈਨ ਦਿੱਤਾ। ਰਿਜ਼ਾਈਨ ਦੇ ਕੇ ਉਹ ਪਹਿਲਾਂ ਬਸਪਾ 'ਚ ਜਾਂਦਾ, ਬਸਪਾ ਦੇ ਵਿੱਚੋਂ ਬਾਅਦ ਦੇ ਵਿੱਚ ਉਹ ਹੁਣ ਭਾਜਪਾ 'ਚ ਜਾਂਦਾ।
ਹੁਣ ਸਿੱਧੂ ਸਾਹਿਬ, ਜਿਸ ਤਰੀਕੇ ਨਾਲ Aam Aadmi Party ਦੀ ਦਿੱਲੀ ਪੱਧਰ ਤੇ ਲੜਾਈ, ਜਿੱਦਾਂ ਅਸੀਂ ਕਹਿ ਸਕਦੇ ਕਿ ਇਹ ਪਾਰਟੀ ਦੇ ਵਿੱਚੋਂ ਟੁੱਟ ਭੱਜ ਜਿਹੜੀ ਸ਼ੁਰੂ ਹੋ ਗਈ ਹੈ, ਤਾਂ ਇਹੋ ਜਿਹੀ ਟੁੱਟ ਭੱਜ ਜਿਹੜੀ ਹੈ ਸੁਖਵਿੰਦਰ ਜੀ ਪੰਜਾਬ ਦੇ ਵਿੱਚ ਵੀ ਹੋ ਸਕਦੀ ਹੈ, ਜਿਸ ਦਾ ਇਸ਼ਾਰਾ ਕਈ ਵਾਰ ਰਵਨੀਤ ਸਿੰਘ ਬਿੱਟੂ ਨੇ ਵੀ ਕੀਤਾ, ਅਮਿਤ ਸ਼ਾਹ ਹੋਣਾ ਨੇ ਵੀ ਕੀਤਾ, ਪ੍ਰਤਾਪ ਸਿੰਘ ਬਾਜਵਾ ਨੇ ਵੀ ਕੀਤਾ, ਸੁਨੀਲ ਜਾਖੜ ਨੇ ਵੀ ਕੀਤਾ। ਕਿਉਂਕਿ ਪਾਰਟੀ ਦੇ ਵਿੱਚ ਜਿਹੜੀਆਂ ਤਾਨਾਸ਼ਾਹੀ ਨੀਤੀਆਂ ਨੇ, ਚਾਹੇ ਦਿੱਲੀ ਦੇ ਵਿੱਚ ਹੋਣ ਤੇ ਚਾਹੇ ਪੰਜਾਬ ਦੇ ਵਿੱਚ ਹੋਣ, ਉਹਦੇ ਸੰਬੰਧੀ ਤਾਂ ਕੋਈ ਦੋ ਰਾਇਵਾਂ ਨਹੀਂ ਆ ਕਿ ਦਿੱਲੀ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਵਿਧਾਇਕ ਨੇ Aam Aadmi Party ਦੇ, ਪਾਰਟੀ ਦੀ ਲੀਡਰਸ਼ਿਪ ਦੇ ਅੱਗੇ ਆਪਣਾ ਸਾਹ ਘੁੱਟਿਆ ਮਹਿਸੂਸ ਕਰਦੇ ਆ। ਕਿਉਂਕਿ ਪੰਜਾਬ ਦੇ ਵਿੱਚ ਵੀ ਦੇਖ ਲਓ, ਸਵਾਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਛੱਡ ਕੇ ਕਿਸੇ ਵਿਧਾਇਕ ਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਹਾਂ ਭਈ Bhagwant Maan ਨੂੰ ਕੋਈ ਸਵਾਲ ਕਰ ਸਕੇ। ਕੁਲਤਾਰ ਸਿੰਘ ਸੰਧਵਾਂ ਹੋਣਾ ਦਾ ਪ੍ਰੋ ਜਿਹੜੀ ਪ੍ਰੋਗਰਾਮ ਡੱਕਣ ਦੀ ਚਿੱਠੀ ਜਿਹੜੀ ਉਹ ਰੱਦ ਕੀਤੀ ਗਈ ਜਾਂ ਉਹ ਪ੍ਰੈਸ ਨੋਟ ਜਿਹੜਾ ਡੱਕਿਆ ਗਿਆ, ਉਸ ਤੋਂ ਬਾਅਦ ਜਿਸ ਤਰੀਕੇ ਦੀਆਂ ਸਥਿਤੀਆਂ ਬਣੀਆਂ, ਕਹਿੰਦੇ ਉਹਦੇ ਵਿੱਚ ਵੀ ਹਾਈ ਕਮਾਨ ਨੇ ਆਣ ਕੇ ਜਿਹੜਾ ਠੰਡਾ ਡਰਾ ਕਰਵਾ ਦਿੱਤਾ। ਕਹਿਣ ਦਾ ਅਰਥ ਇਹ ਆ ਕਿ ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਜਿਹੜੀਆਂ ਸਥਿਤੀਆਂ ਬਣੀਆਂ ਨੇ ਉਹ ਤਾਨਾਸ਼ਾਹੀ ਨੀਤੀਆਂ ਨੇ, ਤੇ ਜਦੋਂ ਤਾਨਾਸ਼ਾਹੀ ਨੀਤੀਆਂ ਦਾ ਸਿਖਰ ਹੋ ਜਾਂਦਾ ਤੇ ਸੁਖਵਿੰਦਰ ਜੀ ਫਿਰ ਉਸ ਵਕਤ ਇਹੋ ਜਿਹੀ ਟੁੱਟ ਭੱਜ ਜਿਹੜੀ ਸੁਭਾਵਿਕ ਹੋ ਜਾਂਦੀ ਆ, ਜਦੋਂ ਵਿਧਾਇਕ ਆਪਣੇ ਆਪਣਾ ਸਾਹ ਘੁੱਟਿਆ ਮਹਿਸੂਸ ਕਰਨ। ਹੁਣ ਦਿੱਲੀ ਦੀ ਜਿਹੜੀ ਸਥਿਤੀ ਆ, ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਇਸ ਵੇਲੇ ਜੇਲ੍ਹ ਦੇ ਵਿੱਚ ਨੇ ਤੇ ਨੇੜਲੇ ਭਵਿੱਖ ਤੱਕ ਅਜੇ ਉਹਨਾਂ ਦਾ ਬਾਹਰ ਆਉਣਾ ਦਿਖਾਈ ਦੇ ਨਹੀਂ ਰਿਹਾ ਕਿ ਜਿਸ ਤਰੀਕੇ ਨਾਲ ਈਡੀ ਤੇ ਸੀਬੀਆਈ ਉਹਨਾਂ ਦੇ ਦੁਆਲੇ ਹੋਈ ਹੈ। ਇਸ ਵੇਲੇ ਸਮੁੱਚੀ ਕਮਾਨ ਜਿਹੜੀ ਆ ਸੁਨੀਤਾ ਕੇਜਰੀਵਾਲ ਕੋਲ ਆ, ਤੇ ਸੁਨੀਤਾ ਕੇਜਰੀਵਾਲ ਵੀ ਦੋ ਚੋਂ ਬੰਦਿਆਂ ਦੀ ਹੀ ਗੱਲ ਸੁਣਦੇ, ਜਿਸ ਤਰੀਕੇ ਨਾਲ ਪਤਾ ਲੱਗਾ, ਇੱਕ ਸੰਦੀਪ ਪਾਠਕ ਦੀ ਤੇ ਦੂਜੀ ਸੰਜੇ ਸਿੰਘ ਹੋਣਾ ਦੀ। ਹੁਣ ਇਹਨਾਂ ਵਿਅਕਤੀਆਂ ਦੀ ਜਿਹੜੀਆਂ ਗੱਲਾਂ ਨੇ, ਜਿਸ ਤਰੀਕੇ ਨਾਲ ਪਾਰਟੀ ਨੂੰ ਬੀਤੇ ਸਮੇਂ 'ਚ ਚਲਾਇਆ, ਉਹ ਸਾਰੇ ਲੋਕਾਂ ਨੂੰ ਪਤਾ। ਤਾਂ ਉਸ ਦਾ ਹੀ ਸਿੱਟਾ ਸਿੱਧੂ ਸਾਹਿਬ ਇਹ ਆ ਕਿ ਦਿੱਲੀ ਦੇ ਵਿੱਚ Aam Aadmi Party ਦੇ ਵਿਧਾਇਕ ਹੌਲੀ ਹੌਲੀ ਹੁਣ ਵਿਖਰਨੇ ਜਿਹੜੇ ਆ ਉਹ ਸ਼ੁਰੂ ਹੋ ਗਏ ਆ, ਤੇ ਦੂਸਰੇ ਪਾਸੇ ਉਹਨੇ ਭਾਜਪਾ ਦਾ ਪੱਲਾ ਸ਼ੁਰੂ ਕਰ ਦਿੱਤਾ। ਉਹੀ Aam Aadmi Party ਜਿਹੜੀ ਪੰਜਾਬ 'ਚ ਕਹਿੰਦੀ ਸੀ ਕਿ ਆਪਰੇਸ਼ਨ ਲੋਟਸ ਜਿਹੜਾ ਪੰਜਾਬ 'ਚ ਚਲਾਇਆ ਜਾ ਰਿਹਾ, ਹੁਣ ਆਪਰੇਸ਼ਨ ਲੋਟਸ ਦਾ ਕੋਈ ਨਹੀਂ ਨਾਂ ਲੈਂਦਾ, ਹੁਣ ਸ਼ਾਇਦ ਵਿਧਾਇਕ ਆਪਣੇ ਹੀ ਆਪ ਹੀ ਜਾ ਰਹੇ ਆ। ਇਹਦੇ ਸੰਬੰਧੀ ਸੁਖਵਿੰਦਰ ਜੀ Aam Aadmi Party ਨੂੰ ਜ਼ਰੂਰ ਆਪਣਾ ਬਚਾਅ ਕਰ ਲੈਣਾ ਚਾਹੀਦਾ। ਵੱਡੀ ਗੱਲ ਇਹ ਹੈ ਕਿ ਜਿਹੜੇ ਇਹਨਾਂ ਨੇ ਵੀ ਵਿਧਾਇਕ ਜਾਂ ਦੂਜੇ ਬੰਦੇ ਲਏ ਸੀ ਸੁਖਵਿੰਦਰ ਜੀ, ਉਹ ਵੀ ਕਿ ਕਾਂਗਰਸ ਚੋਂ ਚੁੱਕਿਆ ਸੀ, ਕਦੇ ਆਮ ਭਾਜਪਾ ਚੋਂ ਲੈ ਲਿਆ, ਕੋਈ ਬਸਪਾ ਦਾ ਲੈ ਲਿਆ, ਕੋਈ ਕਿਤੋਂ ਲੈ ਲਿਆ। ਆਮ ਵਲੰਟੀਅਰ ਤੋਂ ਤਾਂ ਇਹਨਾਂ ਨੇ ਵੀ ਜਿਹੜੀ ਉਹ ਪਹਿਲ ਜਿਹੜੀ ਆ ਉਹ ਨਹੀਂ ਦਿੱਤੀ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਜਿਹੜੀ ਜਿਹੜੀਆਂ ਪਾਰਟੀਆਂ ਚੋਂ ਬੰਦੇ ਆਏ ਉਧਰ ਉਧਰ ਉਹਨਾਂ ਨੇ ਆਪਣਾ ਰੁਖ ਜਿਹੜਾ ਬਣਾਉਣਾ ਸ਼ੁਰੂ ਕਰਤਾ। ਬਾਕੀ ਜੋ ਦਿੱਲੀ ਦੇ ਵਿੱਚ ਹੋਇਆ ਸੀ, Aam Aadmi Party ਨੂੰ ਦਿੱਲੀ ਦੇ ਵਿੱਚ ਇੱਕ ਵੱਡਾ ਝਟਕਾ ਜਿਹੜਾ ਕਹਿ ਸਕਦੇ। ਤੇ ਜੇਕਰ ਸਿੱਧੂ ਸਾਹਿਬ ਇਸ ਤਰੀਕੇ ਨਾਲ ਵਿਧਾਇਕਾਂ ਦਾ ਪਲਾਇਨ ਜਿਹੜਾ ਸ਼ੁਰੂ ਹੋ ਗਿਆ ਤਾਂ ਹੋ ਸਕਦਾ ਕਿ ਸਰਕਾਰ ਦਿੱਲੀ ਦੇ ਵਿੱਚ ਫਿਰ ਜ਼ਿਆਦਾ ਚਿਰ ਨਾ ਚੱਲੇ, ਕਿਉਂਕਿ ਜਿਸ ਤਰੀਕੇ ਨਾਲ ਭਾਜਪਾ ਇਸ ਵਕਤ ਜਾਂ ਕੇਂਦਰ ਦੀਆਂ ਏਜੰਸੀਆਂ ਅਰਵਿੰਦ ਕੇਜਰੀਵਾਲ ਨੂੰ ਰਡਾਰ ਤੇ ਲੈ ਕੇ ਜਾਂਚ ਕਰ ਰਹੀਆਂ ਨੇ, ਭਵਿੱਖ ਜਿਹੜਾ Aam Aadmi Party ਦਾ ਉੱਥੇ ਠੀਕ ਲੱਗ ਨਹੀਂ ਰਿਹਾ। ਦੇਖੋ ਬਾਕੀ ਪੰਜਾਬ 'ਚ ਪਲਾਇਨ ਦੀ ਸਥਿਤੀ ਜਿਹੜੀ ਅਗਲੇ ਦਿਨਾਂ 'ਚ ਵੀ ਸਪਸ਼ਟ ਹੋ ਜਾਊਗੀ ਕਿ ਜਦੋਂ ਹੁਣ ਤੇਰਾਂ ਤਰੀਕ ਦੇ ਜਿਹੜੇ ਜਿਮਨੀ ਦੇ ਨਤੀਜੇ ਜਿਹੜੇ ਆਉਣ।
ਬਿਲਕੁਲ
ਜੀ
ਬਿਲਕੁਲ। ਉਧਰ ਅਣਖੀ ਸਾਹਿਬ, lawrence ਬਿਸ਼ਨੋਈ ਦੇ ਮੁੱਦੇ ਤੇ ਵੀ ਕਹਿੰਦੇ ਇੱਕ ਵੱਡਾ ਸੱਚ ਸਾਹਮਣੇ ਆ ਗਿਆ। ਕਹਿੰਦੇ ਕਿ ਜਿਹੜੀ ਉਹਦੀ ਜਾਂਚ ਲਈ ਬਣਾਈ ਐਸਆਈਟੀ ਹੈ, ਉਹ ਹਾਈ ਕੋਰਟ ਨੇ ਕਹਿੰਦੇ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਕਹਿੰਦੇ ਰਿਪੋਰਟ ਸਬਮਿਟ ਕਰਤੀ ਹੈ, ਜਿਹਦੇ ਵਿੱਚ ਖੁਲਾਸਾ ਹੋਇਆ ਕਿ ਇਹ ਇੰਟਰਵਿਊ ਸਿਗਨਲ ਐਪ ਰਾਹੀਂ ਹੋਈ ਹੈ।
ਔਰ ਇਹ ਇੰਟਰਵਿਊ ਪੰਜਾਬ ਦੀ ਹਦੂਦ ਅੰਦਰ ਹੀ ਹੋਈ ਹੈ, ਪੰਜਾਬ ਦੇ ਅੰਦਰ ਹੀ ਜਿਹੜੀ ਹੈ ਉਹ ਹੋਈ ਹੈ। ਔਰ ਆਪਾਂ ਪਹਿਲਾਂ ਹੀ ਇਹ ਗੱਲ ਬਹੁਤ ਵਾਰੀ ਦੱਸ ਚੁੱਕੇ ਹਾਂ ਕਿ ਜਦੋਂ ਉਹ ਇੰਟਰਵਿਊ ਲਾਈਵ ਚੱਲ ਰਹੀ ਸੀ ਤਾਂ ਉਦੋਂ ਉਸ ਚੈਨਲ ਦੇ ਵੱਲੋਂ ਥੱਲੇ ਲਿਖ ਕੇ ਚਲਾਇਆ ਜਾ ਰਿਹਾ ਸੀ ਕਿ ਪੰਜਾਬ ਕੀ ਜੇਲ੍ਹ ਸੇ ਲਾਰੈਂਸ ਕਾ ਇੰਟਰਵਿਊ, ਯਾਨੀ ਉਦੋਂ ਸਾਫ਼ ਸੀ। ਬਾਅਦ ਦੇ ਵਿੱਚ ਹਾਲਾਂਕਿ ਉਸ ਚੈਨਲ ਦੇ ਕੋਲੋਂ ਉਹ ਜਿਹੜੀ ਬਲੈਕ ਪੱਟੀ ਉਹ ਕਰਵਾ ਦਿੱਤੀ ਗਈ ਕਿ ਇਹ ਲਿਖਿਆ ਪੜ੍ਹਿਆ ਨਾ ਜਾਵੇ ਕਿ ਪੰਜਾਬ ਕੀ ਜੇਲ੍ਹ ਸੇ ਇੰਟਰਵਿਊ। ਤਾਂ ਹੁਣ ਬਹੁਤ ਵੱਡੇ ਖੁਲਾਸੇ ਹੋਏ ਆ। ਹੁਣ ਐਜ਼ ਆ ਗ੍ਰਹਿ ਮੰਤਰੀ Bhagwant Maan ਤੋਂ ਫੇਰ ਵਿਰੋਧੀ ਅਸਤੀਫਾ ਮੰਗ ਰਹੇ ਆ। ਜਿੱਥੇ ਪਾਰਟੀ ਦੇ ਅੰਦਰ ਮੰਗਿਆ ਜਾ ਰਿਹਾ ਸੀ, ਉੱਥੇ ਹੀ ਪਾਰਟੀ ਦੇ ਬਾਹਰੋਂ ਵੀ ਜਿਹੜਾ ਉਹ ਮੰਗਿਆ ਜਾ ਰਿਹਾ। ਔਰ ਡੀਜੀਪੀ ਸਾਹਿਬ ਹੁਣ ਕੀ ਜਵਾਬ ਦੇਣਗੇ? ਜਿਹੜੇ ਡੀਜੀਪੀ ਸਾਹਿਬ ਕਹਿੰਦੇ ਸੀਗੇ ਕਿ ਭਾਈ ਇਹ ਤਾਂ ਪੰਜਾਬ ਦੀ ਇੰਟਰਵਿਊ ਹੈ ਹੀ ਨਹੀਂ, ਬਾਅਦ ਦੇ ਵਿੱਚ ਥੋੜੇ ਦਿਨਾਂ ਬਾਅਦ ਹੀ ਫੇਰ, ਇੱਕ ਦੋ ਦਿਨਾਂ ਬਾਅਦ ਹੀ ਫੇਰ ਆ ਗਈ ਅਗਲੇ ਦਿਨ ਹੀ। ਤਾਂ ਫਿਰ ਹੁਣ ਡੀਜੀਪੀ ਸਾਹਿਬ ਅਤੇ ਮੁੱਖ ਮੰਤਰੀ ਸਾਹਿਬ ਦੀ ਕਾਰਗੁਜ਼ਾਰੀ ਜਿਹੜੀ ਉਹ ਐਜ਼ ਅ ਗ੍ਰਹਿ ਮੰਤਰੀ ਵੀ ਮਾੜੀ ਹੈ, ਔਰ ਮੈਨੂੰ ਲੱਗਦਾ ਕਿ ਕੁਰਸੀਆਂ ਇਹਨਾਂ ਦੀ ਵੀ ਕਰ ਸਕਦੀ ਹੈ, ਆਵਾਜ਼ ਤਾਂ ਉੱਠੂਗੀ ਇਹਨਾਂ ਖਿਲਾਫ ਵੀ ਹੁਣ ਫੇਰ।
ਸੁਖਵਿੰਦਰ ਜੀ, ਸਿਆਸੀ ਪਾਰਟੀਆਂ, ਵਿਰੋਧੀ ਪਾਰਟੀਆਂ ਦੀ ਤੇ ਚਲੋ ਗੱਲ ਛੱਡੋ ਕਿ ਜਿਹੜੀ ਉਹਨਾਂ ਨੇ ਭੂਮਿਕਾ ਨਿਭਾਉਣੀ ਉਹ ਤਾਂ ਉਹਨਾਂ ਨੇ ਘੇਰੇ 'ਚ ਲੈਣਾ ਹੀ ਲੈਣਾ, ਪਰ ਜਿਸ ਤਰੀਕੇ ਦੇ ਨਾਲ ਹਾਈ ਕੋਰਟ ਦੇ ਵਿੱਚ ਸਿੱਟ ਨੇ ਆਪਣੀ ਰਿਪੋਰਟ ਪੇਸ਼ ਕੀਤੀ ਹੈ ਸੁਖਵਿੰਦਰ ਜੀ, ਉਹਦੇ ਨਾਲ ਤਾਂ ਵਾਕਈ ਡੀਜੀਪੀ ਦੇ ਬੁੱਲਾਂ ਤੇ ਵੀ ਸਿੱਕਰੀ ਜਿਹੜੀ ਜੰਮ ਗਈ ਹੋਊਗੀ ਤੇ Bhagwant Maan ਦੇ ਬੁੱਲਾਂ ਤੇ ਵੀ ਸਿੱਕਰੀ ਜਿਹੜੀ ਆ ਜ਼ਰੂਰ ਜੰਮੀ ਹੋਊਗੀ। ਕਿਉਂਕਿ ਜਿਸ ਦਿਨ ਪਹਿਲੇ ਦਿਨ ਇਹ ਇੰਟਰਵਿਊ ਦੋ ਪਾਰਟ 'ਚ ਹੋਈ ਸੀ, lawrence ਬਿਸ਼ਨੋਈ ਨੇ ਜਿਸ ਦਿਨ ਪਹਿਲੇ ਦਿਨ ਇੰਟਰਵਿਊ ਦਿੱਤੀ ਤਾਂ ਉਸੇ ਵਕਤ ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਹੁੰਦੇ ਆ ਕਰਦੇ ਆ ਤਾਂ ਉਹ 'ਚ ਸਾਫ਼ ਇਨਕਾਰ ਕਰ ਦਿੰਦੇ ਕਿ ਨਹੀਂ ਨਹੀਂ ਇਹ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ। ਤੇ ਅਜੇ ਡੀਜੀਪੀ ਸਾਹਿਬ ਦਾ ਬਿਆਨ ਅਜੇ ਅਖਬਾਰਾਂ 'ਚ ਛਪਿਆ ਵੀ ਨਹੀਂ ਹੁੰਦਾ ਤਾਂ ਅਗਲੇ ਦਿਨ ਸ਼ਾਮ ਨੂੰ ਫਿਰ ਉਹ ਅਗਲੇ ਉਹ ਇੰਟਰਵਿਊ ਜਿਹੜੀ ਦੁਬਾਰਾ ਚਲਾ ਦਿੰਦੇ। ਉਹਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਇਸ ਗੱਲ ਨੂੰ ਮੰਨਿਆ ਨਹੀਂ ਸੀ ਕਿ ਇਹ ਇੰਟਰਵਿਊ ਜਿਹੜੀ ਪੰਜਾਬ ਦੀ ਜੇਲ੍ਹ 'ਚ ਹੋਈ ਆ। ਫਿਰ ਜਦੋਂ ਹਾਈ ਕੋਰਟ ਨੇ ਡੰਡਾ ਕੱਸਿਆ, ਡੰਡਾ ਇਹਦਾ ਫਿਰ ਜਾ ਕੇ ਸਿੱਟ ਬਣਦੀ ਹੈ ਤੇ ਸਿੱਟ ਨੇ ਵੀ ਥੋੜਾ ਥੋੜਾ ਕਰਦਿਆਂ ਤੁਸੀਂ ਦੇਖ ਲਓ ਕਿ ਸਾਲ ਦੇ ਕਰੀਬ ਇਹ ਸਮਾਂ ਲੰਘਤਾ ਤੇ ਹੁਣ ਜਾ ਕੇ ਉਹਨਾਂ ਨੇ ਇਹ ਰਿਪੋਰਟ ਜਿਹੜੀ ਫਾਈਲ ਕੀਤੀ ਆ ਪ੍ਰਬੋਧ ਕੁਮਾਰ ਦੀ ਜਿਹੜੀ ਅਗਵਾਈ 'ਚ ਸਿੱਟ ਬਣੀ ਸੀ ਕਿ ਹਾਂ ਭਈ ਇਹ ਜਿਹੜੀ ਇੰਟਰਵਿਊ ਆ ਪੰਜਾਬ ਦੀ ਕਿਸੇ ਜੇਲ੍ਹ ਵਿੱਚ ਹੋਈ ਹੈ। ਹੁਣ ਸਿੱਧੂ ਸਾਹਿਬ, ਇਸ ਦਾ ਜਵਾਬ ਤਾਂ ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਦਾ ਬਣਦਾ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਕਿਉਂਕਿ ਉਹ ਗ੍ਰਹਿ ਮੰਤਰੀ ਵੀ ਆ, ਜੇਲ੍ਹ ਮੰਤਰੀ ਵੀ ਉਹੀ ਆ, ਤਾਂ ਫਿਰ ਉਹਨਾਂ ਦੇ ਜੇਕਰ ਨਿਗਰਾਨੀ ਦੇ ਵਿੱਚ ਜੇਲ੍ਹ ਦੇ ਵਿੱਚੋਂ lawrence ਬਿਸ਼ਨੋਈ ਦੀ ਇੰਟਰਵਿਊ ਹੋ ਜਾਂਦੀ ਹੈ ਤਾਂ ਫਿਰ ਇਸ ਦਾ ਜ਼ਿੰਮੇਵਾਰ ਜੇਕਰ ਜੇਲ੍ਹ ਪ੍ਰਸ਼ਾਸਨ ਆ ਤਾਂ ਫਿਰ ਉੱਤੇ ਮੁੱਖ ਮੰਤਰੀ ਸਾਹਿਬ ਵੀ ਬਣਦੇ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਕਸਟੋਡੀਅਨ ਨੇ ਤੇ ਉਸ ਮਹਿਕਮੇ ਦੇ ਉਹ ਮੁਖੀ ਨੇ। ਦੂਜੇ ਪਾਸੇ ਜਿਹੜੇ ਕਾਰਜਕਾਰੀ ਡੀਜੀਪੀ ਸਾਹਿਬ ਨੇ, ਉਹਨਾਂ ਦੇ ਹੁੰਦਿਆਂ ਜੇਕਰ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਕਿਤੇ ਲੁੱਟ ਖਸੁੱਟ ਹੋ ਰਹੀ ਹੈ, ਕਿਤੇ ਗੋਲੀ ਚੱਲ ਰਹੀ ਹੈ, ਬਹੁਤ ਕੁਝ ਇਦਾਂ ਦਾ ਹੋ ਰਿਹਾ, ਪਰ ਅਜੇ ਤੱਕ ਪੰਜਾਬ ਪੁਲਿਸ ਨੂੰ ਪੱਕਾ ਡੀਜੀਪੀ ਨਹੀਂ ਮਿਲਿਆ। ਉਹ ਕਾਰਜਕਾਰੀ ਮੁੱਖ ਜਿਹੜਾ ਡੀਜੀਪੀ ਬਣਾ ਕੇ ਕੰਮ ਚਲਾਇਆ ਜਾ ਰਿਹਾ ਤੇ ਸ਼ਾਇਦ ਫਿਰ ਇਹੋ ਹੀ ਕਾਰਨ ਆ ਕਿ ਪੁਲਿਸ ਪ੍ਰਸ਼ਾਸਨ ਵੀ ਆਪਣੇ ਡੀਜੀਪੀ ਦੀਆਂ ਨਹੀਂ ਸੁਣਦਾ ਜਾਂ ਡੀਜੀਪੀ ਦਾ ਕੰਟਰੋਲ ਜਿਹੜਾ ਉਹ ਨਹੀਂ ਹੈਗਾ ਪੂਰਨ ਤੌਰ ਤੇ, ਜੋ ਕੁਝ ਇਹ ਸਾਹਮਣੇ ਆ ਰਿਹਾ। ਕਿਉਂਕਿ ਜਿਸ ਦਿਨ ਇਹ ਇੰਟਰਵਿਊ ਹੁੰਦੀ ਹੈ, ਇੰਟਰਵਿਊ ਹੋ ਕੇ ਡੀਜੀਪੀ ਸਾਹਿਬ ਬਿਆਨ ਦੇ ਦਿੰਦੇ ਆ, ਤਾਂ ਸਵਾਲ ਇਹ ਉੱਠਦਾ ਕਿ ਡੀਜੀਪੀ ਸਾਹਿਬ ਨੇ ਬਿਆਨ ਫਿਰ ਕਿਸ ਆਧਾਰ ਤੇ ਦਿੱਤਾ। ਤੇ ਦੂਸਰੇ ਬੰਨੇ ਜੇਕਰ ਹੁਣ ਸਿੱਟ ਨੇ ਇਹ ਰਿਪੋਰਟ ਪੇਸ਼ ਕੀਤੀ ਹੈ, ਸਿੱਟ ਵੀ ਤੇ ਉਹਨਾਂ ਦੀ ਬਣਾਈ ਹੈ, ਤਾਂ ਫਿਰ ਡੀਜੀਪੀ ਸਾਹਿਬ ਦਾ ਕੀ ਪੱਖ ਆ? ਭਾਵ ਤੇ ਇਹ ਚਾਹੀਦਾ ਕਿ ਨੈਤਿਕਤਾ ਦੇ ਪੱਧਰ ਤੇ ਉੱਤੇ ਸਿੱਧੂ ਸਾਹਿਬ ਮੁੱਖ ਮੰਤਰੀ ਸਾਹਿਬ ਨੂੰ ਵੀ ਇਸ ਦਾ ਜਵਾਬ ਦੇਣਾ ਚਾਹੀਦਾ ਤੇ ਡੀਜੀਪੀ ਸਾਹਿਬ ਨੂੰ ਵੀ ਇਹਦੇ ਸੰਬੰਧੀ ਬਿਆਨ ਜਿਹੜਾ ਦੇਣਾ ਚਾਹੀਦਾ ਕਿ ਹਾਂ ਵੀ ਉਸ ਵਕਤ ਸਾਡੇ ਕੋਲ ਭੁੱਲ ਹੋਈ। ਤਾਂ ਸਿੱਧੂ ਸਾਹਿਬ, ਇਹ ਮਸਲਾ ਤਾਂ ਪੰਜਾਬ ਸਰਕਾਰ ਵੱਲੋਂ ਠੰਡੇ ਬਸਤੇ ਦੇ ਵਿੱਚ ਪਾਇਆ ਸੀ, ਇੰਟਰਵਿਊ ਜਦੋਂ ਹੋ ਗਈ ਕੰਮ ਖਤਮ ਕਰਤਾ। ਇਹ ਤਾਂ ਹਾਈ ਕੋਰਟ ਤੇ ਜਾਏਗੀ, ਹਾਈ ਕੋਰਟ ਨੇ ਇਹ ਮੁੱਦੇ ਨੂੰ ਲਿਆ ਤਾਂ ਫਿਰ ਇਹਦੇ ਉੱਤੇ ਇਹ ਸੁਣਵਾਈ ਹੋਈ। ਤਾਂ ਸਿੱਧੂ ਸਾਹਿਬ, ਕੱਲ ਇਸ ਮੁੱਦੇ ਨੂੰ ਲੈ ਕੇ ਹੁਣ ਤਾਂ ਵਿਰੋਧੀ ਪਾਰਟੀਆਂ ਨੇ Bhagwant Maan ਉਹਨਾਂ ਨੂੰ ਘੇਰੇ ਦੇ ਵਿੱਚ ਲਿਆ ਹੀ ਆ, ਪਰ ਸਿੱਧੂ ਸਾਹਿਬ ਇੱਕ ਮੁੱਦਾ ਥੋੜਾ ਆ, lawrence ਬਿਸ਼ਨੋਈ ਦਾ ਇੱਕ ਮੁੱਦਾ ਥੋੜਾ, ਇਹਦੇ ਵਿੱਚ ਕਿੰਨੀਆਂ ਹੱਤਿਆਵਾਂ ਜਿਹੜੀਆਂ ਹੋਈਆਂ ਨੇ, ਅੱਜ ਤੱਕ ਕਦੀ ਮੁੱਖ ਮੰਤਰੀ ਸਾਹਿਬ ਨੇ ਨੈਤਿਕਤਾ ਦੇ ਆਧਾਰ ਤੇ ਕਦੀ ਕੋਈ ਗੱਲ ਕੀਤੀ ਹੈ? ਕਦੇ ਵੀ ਨਹੀਂ। ਉਹ ਤਾਂ ਸਿਰਫ ਚੋਣਾਂ ਦੇ ਵਿੱਚ ਬਿਜੀ ਨੇ। ਬਾਕੀ ਖੈਰ lawrence ਬਿਸ਼ਨੋਈ ਦੀ ਇੰਟਰਵਿਊ ਦੇ ਸੰਬੰਧੀ ਇਸ ਖੁਲਾਸੇ ਨੇ ਪੰਜਾਬ ਪੁਲਿਸ ਦੇ ਤੇ ਪੰਜਾਬ ਸਰਕਾਰ ਦੀ ਜਿਹੜੀ ਪੂਰਨ ਤੌਰ ਤੇ ਜਿਹੜੀ ਸਥਿਤੀ ਨੂੰ ਸਪਸ਼ਟ ਕਰਤਾ ਕਿ ਕੰਟਰੋਲ ਜਿਹੜਾ ਨਾ ਤਾਂ ਜੇਲ੍ਹਾਂ ਤੇ ਕੰਟਰੋਲ ਆ ਤੇ ਨਾ ਹੀ ਗੈਂਗਸਟਰਾਂ ਤੇ ਕੰਟਰੋਲ ਹੈਗਾ ਤੇ ਨਾ ਹੀ ਅਪਰਾਧੀਆਂ ਤੇ ਕੰਟਰੋਲ ਹੈਗਾ। ਪੰਜਾਬ ਸਰਕਾਰ ਦੇ ਸਿਰਫ ਬਿਆਨ ਹੀ ਬਿਆਨ ਨਹੀਂ, ਕਿਉਂਕਿ ਜਿਸ ਤਰੀਕੇ ਦੇ ਬਿਆਨ ਆਉਂਦੇ ਨੇ ਅਗਲੇ ਦਿਨ ਹੀ ਵਾਰਦਾਤ ਉਹਦੇ ਤੋਂ ਬਰਾਬਰ ਤੋਂ ਜਾਂ ਉਸ ਤੋਂ ਵੱਡੀ ਵਾਰਦਾਤ ਹੋ ਜਾਂਦੀ ਹੈ। ਸੋ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਆਪਣੀਆਂ ਸਿਆਸੀ ਸਰਗਰਮੀਆਂ ਨੂੰ ਦੂਰ ਰੱਖਦਿਆਂ ਹੋਇਆਂ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਕਰੜੀ ਨਜ਼ਰ ਰੱਖਣ, ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨੂੰ ਕਾਬੂ ਵਿੱਚ ਰੱਖਣ ਦੀ ਕੋਸ਼ਿਸ਼ ਕਰਨ, ਤੇ ਜੇ ਉਹਨਾਂ ਕੋਲ ਨਹੀਂ ਹੁੰਦਾ ਤਾਂ ਕੋਈ ਇੱਕ ਅੱਧਾ ਮਹਿਕਮਾ ਕਿਸੇ ਹੋਰ ਮੰਤਰੀ ਨੂੰ ਦੇ ਦੇਣਾ। ਅਸੀਂ ਨਹੀਂ ਕਹਿੰਦੇ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਦੇਣ, ਬਲਕਾਰ ਸਿੰਘ ਨੂੰ ਦੇ ਦੇਣ, ਕਿ ਹੋਰ ਨੂੰ ਦੇ ਦੇਣ, ਕੋਈ ਹੋਰ ਬੰਦੇ ਨੂੰ ਦੇ ਦੇਣ ਜਿਹੜਾ ਕੋਈ ਖਾਸ ਉਹਨਾਂ ਦਾ ਲੱਗਦਾ, ਪਰ ਘੱਟ ਤੋਂ ਘੱਟ ਪੰਜਾਬ ਦੇ ਲੋਕਾਂ ਨੂੰ ਜਿਹੜਾ ਇਹੋ ਜਿਹੀ ਭੱਠੀ ਦੇ ਵਿੱਚ ਉਹ ਨਾ ਝੋਂਕਣ, ਪੰਜਾਬ ਦੇ ਲੋਕ ਘੱਟ ਤੋਂ ਘੱਟ ਜਿਹੜੇ ਸੁਰੱਖਿਅਤ ਮਹਿਸੂਸ ਕਰਨ। ਬਾਕੀ ਸਿੱਧੂ ਸਾਹਿਬ, ਦੇਖੋ ਸਰਕਾਰ ਦਾ ਹੁਣ ਅਗਲਾ ਰੁਖ ਜਿਹੜਾ ਇਹਦੇ ਪ੍ਰਤੀ ਕੀ ਹੁੰਦਾ ਹੈ। ਜੀ
ਚਲੋ ਅਣਖ ਸਾਹਿਬ, ਉਧਰ ਜਲੰਧਰ ਦੀ ਜਿਮਨੀ ਚੋਣ ਕੱਲ ਸਮਾਪਤ ਹੋ ਗਈ ਔਰ ਪਚਵੰਜਾ ਕਰੀਬਨ ਪਚਵੰਜਾ ਫੀਸਦੀ ਜਿਹੜੀ ਉੱਥੇ VOTING ਹੋਈ ਹੈ ਔਰ ਉੱਥੇ ਬੜਾ ਕੁਝ ਕੱਲ ਦੇਖਣ ਨੂੰ ਮਿਲਿਆ ਕਿ Aam Aadmi Party ਨੇ ਉੱਥੇ ਕਾਫੀ ਧੱਕੇਸ਼ਾਹੀ ਵੀ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਔਰ ਬੰਦੇ ਵੀ ਉਹਨਾਂ ਦੇ ਬਾਹਰੋਂ ਫੜੇ ਗਏ ਔਰ ਪੈਸੇ ਵੰਡਦੇ ਮੌਕੇ ਤੱਕ ਪੈਸੇ ਵੰਡਦੇ ਜਿਹੜੇ ਉੱਥੇ ਫੜੇ ਗਏ ਆ, ਕਾਫੀ ਧੱਕੇਸ਼ਾਹੀ ਜਿਹੜੀ ਉੱਥੇ ਹੋਈ ਆ। ਤਾਂ ਕਿਵੇਂ ਦੇਖਦੇ ਹੋ ਕਿ ਪਚਵੰਜਾ ਫੀਸਦੀ VOTING ਦੇ ਹਿਸਾਬ ਦੇ ਨਾਲ ਕੀ ਕੁਝ ਜਿਹੜੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ? ਹਾਲਾਂਕਿ ਫਾਈਨਲ ਤਾਂ ਜਿਹੜਾ ਤੇਰਾਂ ਨੂੰ ਹੀ ਪਤਾ ਲੱਗੂਗਾ, ਪਰ ਫਿਰ ਵੀ ਜਿਹੜੀਆਂ ਕਿਆਸਰਾਈਆਂ ਹੁੰਦੀਆਂ ਸਿਆਸੀ ਪੰਡਤਾਂ ਦੀਆਂ, ਕੀ ਕੁਝ ਕਹਿੰਦੇ ਆ?
ਸਿੱਧੂ ਸਾਹਿਬ, ਮੁੱਖ ਮੰਤਰੀ ਸਾਹਿਬ ਬੀਤੇ ਦੋ ਮਹੀਨਿਆਂ ਤੋਂ ਜਲੰਧਰ ਵਿੱਚ ਉਸ ਹਲਕੇ 'ਚ ਡੇਰੇ ਲਾ ਕੇ ਬੈਠੇ ਆ, ਪਰਿਵਾਰ ਉਹਨਾਂ ਦਾ ਬੈਠਾ, ਹਰ ਤਰੀਕੇ ਦਾ ਉਹਨਾਂ ਨੇ ਜਿਹੜਾ ਤਰੀਕੇ ਤੌਰ ਤਰੀਕੇ ਜਿਹੜੇ ਇਸ ਚੋਣ ਮੁਹਿੰਮ 'ਚ ਉਹਨਾਂ ਨੇ ਵਰਤੇ ਆ, ਸਾਰਾ ਕੁਝ ਕੀਤਾ, ਪਰ ਉਸ ਸਭ ਦੇ ਬਾਵਜੂਦ ਵੀ ਜੇਕਰ ਪੋਲਿੰਗ ਜਿਹੜੀ ਆ ਪਚਵੰਜਾ ਫੀਸਦੀ ਦੇ ਲਾਗੇ ਚਾਗੇ ਪਹੁੰਚਦੀ ਹੈ ਤਾਂ ਸੁਖਵਿੰਦਰ ਜੀ ਫਿਰ ਸਾਫ਼ ਵੇਖਿਆ ਜਾ ਸਕਦਾ ਕਿ ਇਹ ਪੋਲਿੰਗ ਦੇ ਵਿੱਚ ਲੋਕਾਂ ਨੇ ਇੰਟਰਸਟ ਜਿਹੜਾ ਲਿਆ ਹੀ ਨਹੀਂ, ਲੋਕਾਂ ਨੇ ਕੋਈ ਦਿਲਚਸਪੀ ਜਿਹੜੀ ਵਿਖਾਈ ਨਹੀਂ। ਤੇ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਚੋਣ ਮੁਹਿੰਮ ਜਿਹੜੀ ਸ਼ੁਰੂ ਕੀਤੀ ਸੀ, ਜਿਸ ਤਰੀਕੇ ਨਾਲ ਕੱਲੇ ਕੱਲੇ ਵਾਰਡ 'ਚ ਗਏ, ਉਹ ਵੀ ਇੱਕ ਕਿਸਮ ਨਾਲ ਠੁੱਸ ਹੋ ਕੇ ਜਿਹੜੀ ਉਹ ਰਹਿ ਜਾਂਦੀ ਹੈ। ਕਿਉਂਕਿ ਇੱਕ ਜੂਨ ਨੂੰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਸਿੱਧੂ ਸਾਹਿਬ, ਉਦੋਂ ਇਸ ਹਲਕੇ 'ਚ ਜਲੰਧਰ ਪੱਛਮੀ ਦੇ ਵਿੱਚ ਜਿਹੜੀ ਆ ਉਹ ਚੌਂਹਠ ਫੀਸਦੀ ਜਿਹੜੀ ਆ ਪੋਲਿੰਗ ਜਿਹੜੀ ਹੁੰਦੀ ਹੈ।
ਤੇ ਚਾਲੀ ਦਿਨਾਂ ਦੇ ਵਕਫੇ ਦੇ ਨਾਲ ਹੀ ਜੇਕਰ ਨੌ ਫੀਸਦੀ ਘਟ ਜਾਵੇ ਤਾਂ ਸਾਫ਼ ਸੰਕੇਤ ਆ ਕਿ ਲੋਕਾਂ ਨੇ ਨਾ ਤਾਂ ਸਰਕਾਰ ਦੇ ਵੱਲ ਕੋਈ ਧਿਆਨ ਦਿੱਤਾ, ਨਾ ਸਰਕਾਰ ਦੇ ਦਾਅਵਿਆਂ, ਨਾ ਸਰਕਾਰ ਦੇ ਵਾਅਦਿਆਂ ਵੱਲ, ਕਿ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀ ਕਿ ਤੁਸੀਂ ਮਹਿੰਦਰ ਭਗਤ ਨੂੰ ਜਿਤਾ ਦਿਓ ਤਾਂ ਮੈਂ ਉੱਤੇ ਜਾਂਦਾ ਹੀ ਮੰਤਰੀ ਬਣਾ ਦੂੰਗਾ। ਲੋਕਾਂ ਨੇ ਕਿਸੇ ਵੀ ਗੱਲਾਂ ਦੇ ਉੱਤੇ ਜਿਹੜਾ ਵਿਸ਼ਵਾਸ ਜਿਹੜਾ ਨਹੀਂ ਕੀਤਾ, ਕੇਵਲ Bhagwant Maan ਤੇ ਨਹੀਂ ਬਲਕਿ ਦੂਜੇ ਪਾਸੇ ਪਾਰਟੀਆਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਾਂ ਦੂਜੇ ਪਾਸੇ ਲੋਕਾਂ ਨੇ ਕੋਈ ਜ਼ਿਆਦਾ ਇੰਟਰਸਟ ਜਿਹੜਾ ਉਹ ਦਿਖਾਇਆ ਨਹੀਂ। ਕਾਰਨ ਸੁਖਵਿੰਦਰ ਜੀ ਇਸ ਦਾ ਮੈਨੂੰ ਇਹ ਨਜ਼ਰ ਆਉਂਦਾ ਕਿਉਂਕਿ ਇਹ ਜਿਹੜੀ ਚੋਣ ਜਲੰਧਰ ਪੱਛਮੀ ਦੀ ਚੋਣ ਹੋਈ, ਇਹ ਚੋਣ ਦੇ ਵਿੱਚ ਜਿਹੜੇ ਉਹ ਲੋਕਲ ਮੁੱਦੇ ਜਿਹੜੇ ਪੱਛਮ ਜਲੰਧਰ ਪੱਛਮੀ ਦੇ ਲੋਕਾਂ ਵਾਸਤੇ ਉਠਾਏ ਜਾਣੇ ਸਨ, ਸੁਖਵਿੰਦਰ ਜੀ ਉਹ ਕਿਸੇ ਵੀ ਪਾਰਟੀ ਨੇ ਨਹੀਂ ਉਠਾਏ, ਖਾਸ ਤੌਰ ਤੇ Bhagwant Maan ਹੋਣਾਂ ਨੇ ਉਠਾਏ। ਇਹ ਟੱਕਰ ਜਿਹੜੀ ਸੀ ਇੱਕ ਪਾਰਟੀ ਬਾਜੀ ਦੀ ਬਣਾ ਕੇ, ਇੱਕ ਪੁੱਛ ਦਾ ਸਵਾਲ ਬਣਾ ਕੇ ਸਿੱਧੂ ਸਾਹਿਬ ਇਹ ਜਿਹੜੀ ਚੋਣ ਜਿਹੜੀ ਆ ਉੱਥੇ ਲੜੀ ਗਈ। ਹੁਣ ਇਸ ਲੜਾਈ ਦੇ ਵਿੱਚ ਸ਼ੀਤਲ ਅੰਗੁਰਾਲ ਹੁਣੀ ਵੀ ਆਏ। ਸ਼ੀਤਲ ਅੰਗੁਰਾਲ ਨੇ ਜਿਸ ਤਰੀਕੇ ਦੇ ਨਾਲ Bhagwant Maan ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਇਲਜ਼ਾਮ ਲਾਏ, Bhagwant Maan ਹੁਣ ਉੱਥੇ ਪਹੁੰਚੇ ਨਹੀਂ, ਸੁਖਵਿੰਦਰ ਜੀ ਉਸ ਦਾ ਪ੍ਰਭਾਵ ਵੀ ਇਸ ਚੋਣ ਤੇ ਜਿਹੜਾ ਪਿਆ। ਹੁਣ ਜਦੋਂ ਕੱਲ੍ਹ ਚੋਣਾਂ ਹੋ ਰਹੀਆਂ ਸਨ, ਜਿਹੜੇ ਪੋਲਿੰਗ ਸਟੇਸ਼ਨ ਸਨ ਕਹਿੰਦੇ ਕਿਤੇ ਵੀ ਭੀੜ ਦਿਖਾਈ ਨਹੀਂ ਦਿੱਤੀ, ਲੋਕ ਇੱਕਾ ਦੁੱਕਾ ਨਿਕਲੇ, ਠੀਕ ਆ ਵੱਧ ਤੋਂ ਵੱਧ ਕਿਸੇ ਨੂੰ ਦਸ ਮਿੰਟ ਲੱਗੇ ਹੋਣਗੇ, ਲੋਕ ਵੋਟ ਪਾ ਕੇ ਜਿਹੜੇ ਉਹ ਘਰੋਂ ਆ ਗਏ। ਪਰ ਦੂਜੇ ਪਾਸੇ Aam Aadmi Party ਦੇ ਜਿਸ ਤਰੀਕੇ ਦੇ ਨਾਲ ਬੰਦਿਆਂ ਨੇ ਕਹਿੰਦੇ ਪੈਸੇ ਵੀ ਵੰਡੇ, ਦੂਜੇ ਪਾਸੇ ਸੂਟ ਵੀ ਇੱਕ ਦਿਨ ਪਹਿਲਾਂ ਵੰਡੇ, ਜਿਹਨੂੰ ਚਰਨਜੀਤ ਸਿੰਘ ਚੰਨੀ ਨੇ ਚੁੱਕ ਚੁੱਕ ਕੇ ਪਰਾਂ ਸੁੱਟੇ। ਸੁਖਵਿੰਦਰ ਜੀ ਇਸ ਮੈਂ ਜੋ ਕਵਾਂਗਾ, ਜੇ ਮੈਂ ਸਪਸ਼ਟ ਸ਼ਬਦਾਂ 'ਚ ਕਵਾਂ ਕਿ ਇਸ ਚੋਣ ਦੇ ਵਿੱਚ ਲੋਕਤੰਤਰ ਦਾ ਜਲੂਸ ਨਿਕਲ ਕੇ ਰਹਿ ਗਿਆ। ਲੋਕਤੰਤਰ ਦਾ ਜਲੂਸ ਇਸ ਕਰਕੇ ਕਿ ਸਿੱਧੂ ਸਾਹਿਬ ਇੱਕ ਜਿਮਨੀ ਚੋਣ ਆ, ਉਹ ਜਿਮਨੀ ਚੋਣ ਜਿੱਥੇ Aam Aadmi Party ਨੂੰ ਕੋਈ ਵੀ ਫਾਇਦਾ ਨਹੀਂ। ਇਹ ਗੱਲ ਅਰਵਿੰਦ ਆਪਣੇ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਵੀ ਕਹੀ ਹੈ। ਤਾਂ ਪਰ ਉਸ ਚੋਣ ਨੂੰ ਤੁਸੀਂ ਇਸ ਤਰੀਕੇ ਨਾਲ ਲੜੋ, ਕਰੋ ਜਾਂ ਮਰੋ ਦੀ ਨੀਤੀ ਦੇ ਤਹਿਤ, ਤਾਂ ਸੁਖਵਿੰਦਰ ਜੀ ਫਿਰ ਇਹ ਲੋਕਤੰਤਰ ਦਾ ਜਲੂਸ ਨਹੀਂ ਤੇ ਹੋਰ ਕੀ ਆ। ਠੀਕ ਆ, ਇੱਕ ਹਲਕੇ ਦੀ ਚੋਣ ਹੈਗੀ, ਤੁਸੀਂ ਉਸ ਵਿਧਾਇਕ ਨੂੰ ਜਿਹੜਾ ਜਿਹੜਾ ਤੁਹਾਡਾ ਉਮੀਦਵਾਰ ਉਸ ਨੂੰ ਲੜਨ ਦਿਓ। ਜੇਕਰ ਤੁਸੀਂ ਦੋ ਸਾਲਾਂ 'ਚ ਕੰਮ ਕੀਤੇ ਆ ਤਾਂ ਫਿਰ ਤੁਹਾਨੂੰ ਉੱਥੇ ਡੇਰੇ ਲਾਉਣ ਦੀ ਲੋੜ ਨਹੀਂ ਹੈਗੀ। ਮੇਰਾ ਕਹਿਣ ਦਾ ਅਰਥ ਹੈ, ਮੈਂ ਲੋਕਤੰਤਰ ਦਾ ਜਲੂਸ ਤਾਂ ਇਹ ਸ਼ਬਦ ਵਰਤਿਆ ਕਿਉਂਕਿ ਇਸ ਚੋਣ ਨੇ Bhagwant Maan ਦੇ ਦੋ ਸਾਲਾਂ ਵਿੱਚ ਕੀਤੇ ਕੰਮਾਂ ਦੇ ਵੀ ਪੋਲ ਖੋਲ ਕੇ ਰੱਖ ਦਿੱਤੀ ਹੈ ਕਿ Bhagwant Maan ਹੋਣੀ ਆਪਣੇ ਕੀਤੇ ਕੰਮਾਂ ਤੋਂ ਵੀ ਸੰਤੁਸ਼ਟ ਨਹੀਂ ਹੈਗੇ। ਉਸ ਦਾ ਮੈਂਡੇਟ ਜਿਹੜਾ ਉਹ ਕੱਲ੍ਹ ਪੋਲਿੰਗ ਦੀ ਸਥਿਤੀ ਵਿੱਚ, ਪੋਲਿੰਗ ਦੀ ਫੀਸਦੀ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਕਿ ਕੇਵਲ ਪਚਵੰਜਾ ਫੀਸਦੀ ਜਿਹੜਾ ਪੋਲਿੰਗ ਜਿਹੜੀ ਹੁੰਦੀ ਹੈਗੀ ਹੈ। ਬਾਕੀ ਨਤੀਜੇ ਤਾਂ ਜਿਹੜੇ ਤੇਰਾਂ ਤਰੀਕ ਨੂੰ ਜਿਹੜੇ ਆਉਣੇ ਆ, ਤੇਰਾਂ ਦੋ ਦਿਨ ਰਹਿ ਗਏ ਬਾਕੀ। ਬਾਕੀ ਸਿੱਧੂ ਸਾਹਿਬ ਲੜਾਈ ਜਿਹੜੀ ਉੱਥੇ ਜਿਸ ਤਰੀਕੇ ਨਾਲ ਮਾਹਿਰ ਜਿਹੜੇ ਕਹਿ ਰਹੇ ਆ, ਲੜਾਈ ਤਾਂ ਉੱਥੇ ਤਿਕੋਣੀ ਜਿਹੜੀ ਬਣੀ ਆ, ਅਸਲ ਟੱਕਰ ਜਿਹੜੀ ਆ ਕਾਂਗਰਸ ਔਰ ਦੂਜੇ ਪਾਸੇ Aam Aadmi Party ਦੇ ਵਿਚਕਾਰ ਆ। ਸ਼ੀਤਲ ਅੰਗੁਰਾਲ ਵੀ ਜਿਹੜੀ ਉਹ ਟੱਕਰ ਦੇ ਰਿਹਾ। ਹੁਣ ਦੂਜੇ ਪਾਸੇ ਇਹ ਵੀ ਗੱਲ ਕਰੀਏ, ਲੋਕ ਜਿਹੜੇ ਜਲੰਧਰ ਦੇ ਕਹਿੰਦੇ ਨੇ, ਕਹਿੰਦੇ ਕਿ ਇਹ ਕਾਂਗਰਸ ਦੀ ਜਾਂ Aam Aadmi Party ਦੀ ਵੀ ਲੜਾਈ ਨਹੀਂ ਆ, ਇਹ ਇੱਕ ਸਾਬਕਾ ਮੁੱਖ ਮੰਤਰੀ ਤੇ ਇੱਕ ਮੌਜੂਦਾ ਮੁੱਖ ਮੰਤਰੀ ਦੀ ਆ। ਜਿਹੜਾ ਮੌਜੂਦਾ ਮੁੱਖ ਮੰਤਰੀ ਆ ਉਹਨੇ ਪੂਰਨ ਤੌਰ ਤੇ ਸਾਰੇ ਹੀਲੇ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਾਰੇ ਦੀ ਜਿਹੜੀ ਵਰਤੋਂ ਜਿਹੜੀ ਠੋਕ ਕੇ ਕੀਤੀ ਹੈ। ਦੂਜੇ ਪਾਸੇ ਚੰਨੀ ਉਹਨਾਂ ਨੇ ਵੀ ਆਪਣੇ ਵਸੀਲੇ ਜਿਹੜੇ ਵਰਤੇ ਨੇ।
ਤੇ ਸ਼ੀਤਲ ਅੰਗੁਰਾਲ ਕੇਵਲ ਤੇ ਕੇਵਲ ਉਹ ਵਿਅਕਤੀ ਸੀ ਕਿ ਜਿਹਨੇ ਆਪਣੇ ਇਕੱਲੇ ਦੇ ਸਿਰ ਤੇ ਇਹ ਲੜਾਈ ਨੂੰ ਤਿਕੋਣੀ ਬਣਾਤਾ। ਹਾਲਾਂਕਿ ਭਾਜਪਾ ਦੇ ਜਿਹੜੇ ਉੱਚ ਕੋਟੀ ਦੇ ਜਾਂ ਹਾਈ ਕਮਾਂਡ ਦਾ ਕੋਈ ਇੰਨੇ ਵੱਡੇ ਨੇਤਾ ਉਹਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਨਜ਼ਰ ਨਹੀਂ ਆਏ, ਪਰ ਉਸ ਸਭ ਦੇ ਬਾਵਜੂਦ ਵੀ ਸ਼ੀਤਲ ਅੰਗੁਰਾਲ ਇਸ ਚੋਣ ਦੇ ਵਿਚਕਾਰ ਵਿਚਕਾਰ ਮੋਹਰਲਿਆਂ ਦੇ ਵਿੱਚ ਰਿਹਾ, ਆਪਣੀ ਲੜਾਈ ਉਹ ਬਣਾਉਣ ਦੇ ਵਿੱਚ ਸਫਲ ਹੋ ਗਿਆ। ਬਾਕੀ ਨਤੀਜੇ ਕਿਹੋ ਜਿਹੇ ਆਉਂਦੇ ਜਾਂ ਕਿਹੋ ਜਿਹੇ ਨਹੀਂ, ਪਰ ਇਹ ਚੋਣ ਨੇ ਸਿੱਧੂ ਸਾਹਿਬ ਲੋਕਤੰਤਰ ਦਾ ਜਲੂਸ ਜਲੂਸ ਕੱਢ ਕੇ ਰੱਖ ਦਿੱਤਾ। ਖਾਸ ਤੌਰ ਤੇ ਜਿਸ ਤਰੀਕੇ ਨਾਲ ਮੁੱਖ ਮੰਤਰੀ ਪੰਜਾਬ ਦੇ ਆਪਣੇ ਪਰਿਵਾਰ ਸਮੇਤ ਹੀ ਉੱਥੇ ਡੇਰੇ ਲਾ ਕੇ ਬਹਿ ਗਏ ਆ, ਇਹਦੇ ਨਾਲ ਇਸ ਤੋਂ ਵੱਡਾ ਹੋਰ ਕੀ ਕਿਹਾ ਜਾ ਸਕਦਾ। ਬਾਕੀ ਹੁਣ ਰਹਿ ਗਏ ਕਿ ਇਹ ਡੇਰਾ ਜਿਹੜਾ ਹੁਣ ਜਲੰਧਰ ਲੱਗਾ ਸੀ, ਹੁਣ ਵੇਖਦੇ ਆ ਕਿ ਗਿੱਦੜਬਾਹਾ ਲੱਗਦਾ ਆ ਜਾਂ ਡੇਰਾ ਬਾਬਾ ਨਾਨਕ ਵੀ ਫਿਰ ਚੋਣ ਹੋਣੀ ਆ, ਦੂਜੇ ਪਾਸੇ ਮੀਤ ਹੇਅਰ ਦੇ ਇਲਾਕੇ 'ਚ ਵੀ ਹੋਣੀ ਆ। ਹੁਣ ਮੁੱਖ ਮੰਤਰੀ ਸਾਹਿਬ ਵੇਖੋ ਇਹਨਾਂ ਦਿਨਾਂ 'ਚ ਉੱਥੇ ਆਪਣਾ ਡੇਰਾ ਲਾਉਂਦੇ ਆ। ਬਾਕੀ ਜਲੰਧਰ ਦੀ ਜਿਮਨੀ ਚੋਣ ਨੇ ਸੁਖਿੰਦਰ ਜੀ Aam Aadmi Party ਦੀ ਦੋ ਸਾਲਾਂ ਦੀ ਕਾਰਜਕਾਰੀ ਦੀ ਪੋਲ ਜਿਹੜੀ ਆ, ਖਾਸ ਤੌਰ ਤੇ ਕੱਲ੍ਹ ਦੀ VOTING ਦੀ ਫੀਸਦੀ ਦੇ ਰੂਪ ਦੇ ਵਿੱਚ ਜ਼ਰੂਰ ਖੋਲ੍ਹ ਕੇ ਰੱਖਦੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਜਿਸ ਤਰੀਕੇ ਨਾਲ ਜ਼ੋਰ ਲਾਇਆ, ਲੱਗਦਾ ਕਿ ਉਹਨਾਂ ਨੂੰ ਆਪਣੇ ਦੋ ਸਾਲਾਂ ਦੇ ਕੀਤੇ ਕੰਮਾਂ ਤੇ ਯਕੀਨ ਨਹੀਂ ਹੈ। ਬਾਕੀ ਠੀਕ ਆ, ਤੇਰਾਂ ਤਰੀਕ ਨੂੰ ਨਤੀਜੇ ਦੀ ਆਸ ਜਿਹੜੀ ਹੈ ਸਿੱਧੂ ਸਾਹਿਬ ਜ਼ਰੂਰ ਰਹੂਗੀ ਜੀ।
ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫੇਰ ਮਿਲਾਂਗੇ, ਧੰਨਵਾਦ।